ਅੱਗੇ ਬਾਈ ਕਿੰਨੇ ਕੁ ਗਾਣੇ ਸੋਚ ਰਹੇ ਆ ਵੀ ਅੱਗੇ?
ਕੋਈ ਗਿਣਤੀ ਨਹੀਂ ਬਈ, ਅੱਗੇ ਮੇਰੇ ਹਿਸਾਬ ਨਾਲ 70-80 ਗਾਣੇ ਰੈਡੀ ਆ।
ਜੀ।
ਹਾਂ, ਬੈਕ ਟੂ ਬੈਕ ਆਪਾਂ ਵਧੀਆ ਤਰੀਕੇ ਨਾਲ ਕਰ ਰਹੇ।
ਸੋਹਣਾ ਭਾਈ ਨੇਮ,
ਇਹਨੇ ਬਹੁਤ ਉਲਝਾਇਆ ਮੈਨੂੰ ਆਹ ਨਾਮ ਨੇ ਯਾਰ। ਮੇਰਾ ਸਕੂਲ 'ਚ ਲਿਖਣਾ ਹੀ ਨਹੀਂ ਆਉਂਦਾ ਸੀ ਕਿਸੇ ਨੂੰ, ਆਪ ਦੱਸਣਾ ਪੈਂਦਾ ਸੀ ਵੀ ਇੱਦਾਂ ਪੈਂਦਾ।
ਡਿਫਰੈਂਟ ਜਿਹਾ ਨੇਮ ਆ ਬਾਈ, ਪਹਿਲੀ ਵਾਰੀ ਸੁਣਿਆ ਬਾਈ ਨੇਮ, ਇਹਨਾਂ ਦਾ ਸਪੈਲਿੰਗ ਹੀ ਨਹੀਂ ਆਉਂਦੇ ਹੋਣੇ। ਤੇ ਬਾਈ ਜਿੱਦਾਂ ਆਪਣੇ ਸਿੰਗਰ ਨੇ ਬੜੇ ਬੜੀਆਂ ਭਾਈ ਗੱਡੀਆਂ ਰੱਖੀਆਂ ਹੋਈਆਂ ਸਾਰਿਆਂ ਨੇ, ਬਾਈ ਤੁਹਾਡੇ ਕੋਲ ਬਾਈ ਕਿਹੜੀ ਗੱਡੀ ਹੈ?
ਆਪਣੇ ਕੋਲੇ ਵਰਨਾ ਵੀਰੇ। ਹਾਂ, ਇੱਕ ਟਾਈਮ ਆਉਂਦਾ ਹਰ ਕਿਸੇ 'ਤੇ, ਆਪਾਂ ਹਰ ਟਾਈਮ ਕੰਮ ਨਹੀਂ ਕਰ ਸਕਦੇ।
ਵਰਨਾ ਜੀ।
ਉਹ ਤਾਂ ਆਪਾਂ ਮਹੀਨਾ ਲਗਾਤਾਰ ਗਾਣੇ ਲਿਖੀ ਜਾਣੇ, ਗਾਣੇ ਲਿਖੀ ਜਾਣੇ, ਉਹ ਚੀਜ਼ ਵੀ ਨਹੀਂ ਹੁੰਦੀ।
ਜੀ।
ਸੋ ਡਿਪਰੈਸ਼ਨ ਮੇਰੇ ਹਿਸਾਬ ਨਾਲ ਚੰਗੀ ਚੀਜ਼ ਨਹੀਂ ਆ, ਇਹ ਨਿਰੀ ਬਿਮਾਰੀ ਦਾ ਘਰ।
ਜੀ। ਜੇ ਲਿਖਣ 'ਤੇ ਕੋਈ ਯਾਦਗਾਰ ਇੱਦਾਂ ਦਾ ਦਿਨ ਹੋਵੇ ਕਿ ਜਿਹਦੇ ਵਿੱਚ ਤੁਸੀਂ।
ਮੈਂ 11 ਗਾਣੇ ਲਿਖੇ ਸੀ ਇੱਕ ਦਿਨ। ਹਾਂ, ਉਹ ਮੈਂ ਨਾਲ ਹੀ ਆਪਣੇ ਫਰੈਂਡ ਨੂੰ ਕਾਲ 'ਤੇ, ਆਪਣਾ ਬੇਲੀ ਸੀਗਾ ਮੁੰਡਾ, ਉਹਨੂੰ ਜਦੋਂ ਲਿਖ ਲਿਆ ਕਰਾਂ ਵਾਰੀ ਵਾਰੀ ਦੱਸਿਆ ਕਰਾਂ ਵੀ ਆਹ ਲਿਖਿਆ ਨਵਾਂ।
ਜੀ। ਜੀ।
ਹਾਂ, ਉੱਦਾਂ ਦਾ ਮੈਨੂੰ ਯਾਦ ਆ 11 ਗਾਣੇ ਲਿਖੇ ਸੀਗੇ ਇੱਕ ਦਿਨ 'ਚ।
ਜੀ।
ਸਪੋਜ਼ ਕਰੋ ਕੋਈ ਆਪਣੇ 'ਤੇ ਕਰੋੜ ਰੁਪਈਆ ਲਾ ਰਿਹਾ, ਉਹ ਕਿਤੇ ਨਾ ਕਿਤੇ ਕੁਛ ਤਾਂ ਆਪਣੇ ਵੱਲੋਂ ਲਊਗਾ ਨਾ।
ਜੀ।
ਸੋ ਜੇ ਆਪਾਂ ਕਿਸੇ ਨੂੰ ਕਮਾ ਕੇ ਦੇਵਾਂਗੇ, ਮੰਨ ਲਓ ਕਿਸੇ ਨੂੰ 2 ਕਰੋੜ ਕਮਾ ਕੇ ਦੇਵਾਂਗੇ, ਫਿਰ ਹੀ ਆਪਣੇ 'ਤੇ ਕੋਈ ਅਗਲਾ ਇਨਵੈਸਟ ਕਰੂਗਾ ਜਾਂ ਆਪਾਂ ਨੂੰ ਕੋਈ ਹੈ ਨਾ।
ਪਹਿਲੀ ਗੱਲ ਤਾਂ ਇਹ ਵੀ ਜਿਵੇਂ ਸਾਨੂੰ ਸਪੋਰਟ ਕਰੀ ਹੈ ਨਾ, ਸਾਨੂੰ ਛੋਟੇ ਘਰਾਂ 'ਚ ਚੱਕ ਕੇ ਵੱਡੇ ਘਰਾਂ 'ਚ ਬਿਠਾ ਤਾ ਤੁਹਾਨੇ ਹੈ ਨਾ, ਉਵੇਂ ਹੁਣ ਵਾਰੀ jaz sandhu ਦੀ ਹੈ ਨਾ।
ਝਾੜ ਤਾਂ ਨਹੀਂ ਦਿੱਤਾ ਕਿਤੇ ਚੰਨ ਵੈਰੀਆ, ਲੋਕੇਸ਼ਨ ਵੀ ਕਰੀ ਫਿਰੇ ਬੰਦ ਵੈਰੀਆ। ਤੇਰਾ ਨੀ ਕਸੂਰ ਮੱਤ ਮੇਰੀ ਹੀ ਆ ਮਾਰੀ ਵੇ, ਫੁੱਲ ਟੈਂਕੀ ਤੇਲ ਦੀ ਸੀ ਫੂਕਦੀ ਆ ਸਾਰੀ ਵੇ। ਬੈਠੀਆਂ ਕੁਵਾਰੀ ਹਜੇ ਤੱਕ ਤੇਰੇ ਲਾਰਿਆਂ 'ਚ, ਸਾਈਕੋਆਂ ਐਵੇਂ ਹੀ ਟਾਈਮ ਗਾਲਦੀ ਫਿਰਾਂ ਵੇ। ਕਿੱਥੇ ਮਰਿਆ ਕਿੱਥੇ ਮਰਿਆ ਮੈਂ ਤੜਕੇ ਦੀ ਭਾਲਦੀ ਫਿਰਾਂ ਵੇ, ਕਿੱਥੇ ਮਰਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ। ਅੱਜ ਆਪਾਂ ਆਪਣੇ ਵੀਰ jaz sandhu ਕੋਲ ਆਏ ਸੀਗੇ ਤੇ ਆਪਾਂ ਅੱਜ ਆਪਣੇ ਵੀਰ ਨਾਲ ਗੱਲਬਾਤ ਕਰਾਂਗੇ ਕਿਵੇਂ ਦਾ ਸ਼ੂਟ ਚੱਲ ਰਿਹਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਕਿਵੇਂ ਦਾ ਭਾਈ ਸ਼ੂਟ ਚੱਲਦਾ ਪਿਆ ਅੱਜ?
ਬਹੁਤ ਤੁਹਾਡੇ ਸਾਹਮਣੇ ਆ ਵੀਰੇ, ਦੇਖੋ ਮੀਂਹ ਪੂਰਾ, ਰੱਬ ਮਿਹਰਬਾਨ ਆ, ਲੱਗੇ ਹੋਏ ਆ ਸੁਬਾਹ ਦੀ।
ਬਹੁਤ ਜ਼ਿਆਦਾ ਸਟਰਗਲ ਕਰਦੇ ਪਏ ਬਾਈ ਤੁਸੀਂ ਤੇ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ ਬਾਈ।
ਸਟਰਗਲ ਤਾਂ ਵੇਖੋ ਵੀਰੇ ਹਰ ਕੰਮ 'ਚ ਹੀ ਆ, ਹਾਂ, ਪਰ ਸਾਡੇ ਵੱਲ 'ਚ ਥੋੜ੍ਹਾ ਜਿਹਾ ਜ਼ਿਆਦਾ।
Song ਦਾ ਬਾਈ ਕੀ ਨੇਮ ਹੈ ਜਿਹੜਾ ਆਪਣੇ ਆ ਰਿਹਾ ਇਸ ਟਾਈਮ, ਜਿਹੜੀ ਸ਼ੂਟ ਆਪਣੀ ਚੱਲਦੀ ਪਈ?
ਵੇ ਨੇਮ ਬਸ ਲਿਖਾਰੀਆਂ ਦਾ ਸਟਰਗਲ ਮੇਰੇ ਹਿਸਾਬ ਨਾਲ ਹਰ ਉਸ ਬੰਦੇ ਦਾ ਜਿਹੜਾ ਸਟਰਗਲ ਕਰਦਾ ਉਹਨੂੰ ਡੈਡੀਕੇਟ ਆ ਗਾਣਾ ਅਤੇ ਪਸੰਦ ਆਊਗਾ ਸਭ ਨੂੰ।
ਜੀ। ਲਈ ਜਾਣੀ ਨੇਮ ਥੋੜ੍ਹਾ ਹਾਈਡ ਰੱਖਣਾ ਹੈ।
ਨਹੀਂ, ਹਾਈਟ ਤਾਂ ਨਹੀਂ, ਉੱਦਾਂ ਹੀ ਸਵਾਦ ਜਿਹਾ ਮਰ ਜਾਂਦਾ ਤਾਂ ਕਰਕੇ।
ਹਾਂ ਨਹੀਂ, ਠੀਕ ਹੈ, ਠੀਕ ਹੈ ਬਾਈ। ਕਿੰਨੇ ਕੁ ਬਾਈ ਹੁਣ ਤੱਕ ਤੁਹਾਡੇ Song ਆ ਚੁੱਕੇ ਨੇ?
ਗਾਣੇ ਫਿਰ ਕਾਫੀ ਗਾਣੇ ਆ ਗਏ ਵੀਰੇ ਲਿਖੇ ਹੋਏ। ਪਹਿਲਾਂ ਪਹਿਲਾਂ ਐਜ਼ ਏ ਰਾਈਟਰ ਗਾਣੇ ਆਏ ਸੀਗੇ, ਉਹ ਤੋਂ ਬਾਅਦ ਚਲੋ ਆਪ ਸ਼ੁਰੂ ਕੀਤਾ।
ਜੀ।
ਲਗਭਗ ਹੋਣਗੇ 15 ਤੋਂ 20 ਦੇ ਵਿੱਚ ਵਿੱਚ।
ਜੀ। ਅੱਗੇ ਬਾਈ ਕਿੰਨੇ ਕੁ ਗਾਣੇ ਸੋਚ ਰਹੇ ਆ ਵੀ ਅੱਗੇ?
ਕੋਈ ਗਿਣਤੀ ਨਹੀਂ ਬਈ, ਅੱਗੇ ਮੇਰੇ ਹਿਸਾਬ ਨਾਲ 70-80 ਗਾਣੇ ਰੈਡੀ ਆ।
ਜੀ।
ਹਾਂ, ਬੈਕ ਟੂ ਬੈਕ ਆਪਾਂ ਵਧੀਆ ਤਰੀਕੇ ਨਾਲ ਕਰ ਰਹੇ ਹਾਂ।
ਬਾਈ ਤੁਸੀਂ ਲਿਖਦੇ ਵੀ ਹੈ?
ਮੈਂ ਆਪ ਹੀ ਲਿਖਦਾ ਵੀਰੇ।
ਆਪ ਹੀ ਲਿਖਦੇ ਹੋ ਤੁਸੀਂ?
ਹਾਂਜੀ।
ਠੀਕ ਹੈ ਜੀ। ਅਤੇ ਹੋਰ ਬਾਈ ਅੱਗੇ ਫਿਊਚਰ ਵਿੱਚ ਕੋਈ ਆਪਣੀ ਮਾਂ ਬੋਲੀ ਪੰਜਾਬੀ ਨੂੰ ਕੀ ਬਾਈ ਅਗਾਂਹ ਦੇਣ ਦੇਣਾ ਚਾਹੁੰਦੇ ਹੋ ਤੁਸੀਂ?
ਅੱਜ ਦਾ ਜੋ ਮਿਊਜ਼ਿਕ ਤੁਸੀਂ ਦੇਖਦੇ ਹੀ ਆ ਨਾ ਵੀ ਜਿੱਦਾਂ ਦਾ ਚੱਲ ਰਿਹਾ।
ਜੀ।
ਪਰ ਮੇਰੇ ਹੈ ਕਿਤੇ ਨਾ ਕਿਤੇ ਦਿਮਾਗ 'ਚ ਵੀ ਕੁਛ ਇੱਦਾਂ ਦਾ ਕਰਾਂ ਵੀ ਜਿਹੜੇ ਹਰ ਪਰਿਵਾਰ ਉਹਨੂੰ ਸੁਣਨ। ਇੱਕ ਹੁੰਦਾ ਨਾ ਅਮਰ ਗੀਤ, ਉੱਦਾਂ ਦਾ ਟਰਾਈ ਆ, ਲਿਖੂੰਗਾ ਜ਼ਰੂਰ, ਪੱਕਾ ਕਰਾਂਗੇ ਵੀਰੇ।
ਜੀ। ਕੋਈ ਬਾਈ ਧਾਰਮਿਕ ਵੀ ਗਾਣੇ ਲਿਖੇ ਹੋਏ ਤੁਸੀਂ?
ਧਾਰਮਿਕ ਇੱਕ ਦੋ ਲਿਖੇ ਸੀ ਵੀਰੇ, ਇੱਕ ਮੇਰਾ ਰਿਲੀਜ਼ ਵੀ ਹੋਇਆ ਅਤੇ ਬਸ ਜਦੋਂ ਰੱਬ ਨੇ ਚਾਹਿਆ EP album ਜ਼ਰੂਰ ਕਰਾਂਗੇ ਧਾਰਮਿਕ।
ਜੀ। ਜੀ। ਬਾਈ ਤੁਹਾਡਾ ਇੱਕ ਗਾਣਾ ਬਹੁਤ ਹੀ ਮਸ਼ਹੂਰ ਹੋਇਆ ਸੀਗਾ ਬੀਕਾਨੇਰ, ਤੇ ਬਾਈ ਕੋਈ ਦੋ ਬੋਲ ਸੁਣਾਓਗੇ ਉਹ Song ਦੇ?
ਹਾਂਜੀ ਹਾਂਜੀ। ਫਿਰ ਝਾੜ ਤਾਂ ਨਹੀਂ ਦਿੱਤਾ ਕਿਤੇ ਚੰਨ ਵੈਰੀਆ, ਲੋਕੇਸ਼ਨ ਵੀ ਕਰੀ ਫਿਰੇ ਬੰਦ ਵੈਰੀਆ, ਤੇਰਾ ਨੀ ਕਸੂਰ ਮੱਤ ਮੇਰੀ ਹੀ ਆ ਮਾਰੀ ਵੇ, ਫੁੱਲ ਟੈਂਕੀ ਤੇਲ ਦੀ ਸੀ ਫੂਕਦੀ ਆ ਸਾਰੀ ਵੇ, ਬੈਠੀਆਂ ਕੁਵਾਰੀ ਹਜੇ ਤੱਕ ਤੇਰੇ ਲਾਰਿਆਂ 'ਚ, ਸਾਈਕੋਆਂ ਐਵੇਂ ਹੀ ਟਾਈਮ ਗਾਲਦੀ ਫਿਰਾਂ ਵੇ, ਕਿੱਥੇ ਮਰਿਆ ਕਿੱਥੇ ਮਰਿਆ ਮੈਂ ਤੜਕੇ ਦੀ ਭਾਲਦੀ ਫਿਰਾਂ ਵੇ, ਕਿੱਥੇ ਮਰਿਆ।
ਬਾਈ ਬਹੁਤ ਚੜ੍ਹਿਆ ਗਾਣਾ, ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ ਬਾਈ, ਤੇ ਉਮੀਦ ਆ ਬਾਈ ਅੱਗੇ ਅੱਗੇ ਵੀ ਇੱਦਾਂ ਦੇ ਵਧੀਆ ਹੀ Song ਤੁਸੀਂ ਲੈ ਕੇ ਆਉਂਗੇ।
ਹਾਂ, ਬਹੁਤ ਵਧੀਆ ਹੰਗਾਰਾ ਮਿਲਿਆ ਬਈ।
ਕੋਈ ਭਾਈ ਇੱਦਾਂ ਦਾ Song ਜਿਹੜਾ ਤੁਹਾਡੇ ਦਿਲ ਦੇ ਕਰੀਬ ਆ ਜਾਂ ਤੁਹਾਨੂੰ ਭਾਈ ਪਸੰਦ ਹੈ?
ਲਿਖਿਆ ਹੋਇਆ ਜੇ ਆਏ ਹੋਏ ਚੋਂ ਕਿ ਆਉਣ ਵਾਲਾ ਜਿਹੜਾ
ਹਾਂਜੀ ਹਾਂ, ਕੋਈ ਜਿਹੜਾ ਭਾਜੀ ਮਰਜ਼ੀ ਆ ਤੁਹਾਡੇ ਦਿਲ ਦੇ ਕਰੀਬ ਹੈ ਗਾਣਾ।
ਆ, ਜਿਹੜਾ ਅਗਲਾ ਗਾਣਾ ਮੇਰਾ ਆਉਣ ਵਾਲਾ, ਇਹ ਬਹੁਤ ਦਿਲ ਦੇ ਕਰੀਬ ਆ।
ਦਿਲ ਦੇ ਕਰੀਬ ਹੈ ਬਾਈ ਕਿ ਜਿਹੜਾ ਰਿਲੀਜ਼ਿੰਗ ਹੋਈ ਹੈ ਗਾਣੇ ਦੀ, ਉਹਦੇ ਵਿੱਚੋਂ ਭਾਜੀ ਕੋਈ ਬੋਲ ਸੁਣਾ ਦਿਓ ਸਾਨੂੰ।
ਹਾਂ, ਇਹ ਗਾਣਾ ਉਹਨਾਂ ਚੋਂ ਵਾਈਬ ਗੁਲਾਬ ਸਿੱਧੂ ਵੀਰੇ ਨਾਲ ਆਇਆ ਸੀਗਾ, ਉਹ ਗਾਣਾ ਵਧੀਆ ਰਿਸਪੌਂਸ ਸੀਗਾ ਅਤੇ ਸਾਰੇ ਗਾਣੇ ਨੂੰ ਵਧੀਆ ਰਿਸਪੌਂਸ ਮਿਲਿਆ ਆਡੀਅੰਸ ਵੱਲੋਂ, ਬਾਕੀ ਭਰਾਵਾਂ ਦੇ ਸਹਿਯੋਗ ਨਾਲ ਲੱਗੇ ਹੋਣੇ ਬਈ।
ਜੀ। ਜੀ। ਜੀ।
ਹਾਂ, ਮੇਰੇ ਅਕੋਰਡਿੰਗ ਤਾਂ ਸਾਰੇ ਗਾਣੇ ਵਧੀਆ ਸੀਗੇ।
ਜੀ। ਉਹ ਬਾਈ ਗਾਣੇ ਦੇ ਕੋਈ ਬੋਲ ਸਾਨੂੰ ਸੁਣਾ ਦਿਓ,
ਤੁਸੀਂ ਦੱਸੋ ਕਿਹੜਾ ਸੁਣਾਉਂਗੇ? ਕੋਈ ਵੀ ਆਪਦੀ ਮਰਜ਼ੀ ਦੀ।
ਜਿਹੜਾ ਭਾਈ ਮਰਜ਼ੀ ਸੁਣਾ ਦਿਓ।
ਸੈਡਨੈਸ ਦਾ ਪੁੱਛਦੀਆਂ ਰੀਜ਼ਨ ਫੀਵਰ ਕਹਿ ਕੇ ਗੱਲਾਂ ਟਾਲਦੀਆਂ, ਚਿੱਲ ਮਾਰਦੀਆਂ ਫਿਰਨ ਨਾਲ ਦਿਆਂ ਨਾਲ ਵੈਰੀਆ ਨਾਲ ਦੀਆਂ, ਆਦਤ ਪਾ ਕੇ ਜਾ ਕੇ ਡੇਰੇ ਪਿੰਡ ਬਹਿ ਗਿਆ ਲਾ ਕੇ ਵੇ, ਵਸ ਚੱਲੇ ਤਵੀਤ ਚ ਜੜ ਲਾਂ ਰੱਖਾਂ ਨਾਲ ਹਿੱਕ ਦੇ ਲਾ ਕੇ ਵੇ, ਝੱਲੀ ਰੱਖ ਤਾਈ ਕਰਕੇ ਰਕਾਂ ਨੂੰ ਜੱਟਾ, ਆ ਕੇ ਮਿਲ ਜਾ ਪੁਲਿਸ ਕੰਧਾਂ ਆਉਂਦੀਆਂ ਫਲੈਟ ਦੀਆਂ ਖਾਨ ਨੂੰ ਜੱਟਾ।
ਬਾਈ ਇਸ ਮੁਕਾਮ 'ਤੇ ਆ ਕੇ ਕਦੇ ਮਾਂ ਬਾਪ ਦੀ ਕਮੀ ਮਹਿਸੂਸ ਭਾਈ ਹੋਈ ਹੋਵੇ ਕਿ
ਵੀਰੇ ਉਹ ਕਮੀ ਤਾਂ ਮੇਰੇ ਹਿਸਾਬ ਨਾਲ ਕਦੇ ਨਹੀਂ, it's okay ਵੀਰੇ, ਉਹ ਕਮੀ ਕਦੇ ਪੂਰੀ ਹੋ ਨਹੀਂ ਸਕਦੀ ਵੀਰੇ, ਪਰ ਭਰਾ ਇੱਦਾਂ ਦੇ ਮਿਲੇ, ਪਰਿਵਾਰ ਮਿਲੇ ਵੀ ਜਿਨ੍ਹਾਂ ਨਾਲ ਇਹ ਮਹਿਸੂਸ ਨਹੀਂ ਹੁੰਦਾ।
ਸਾਨੂੰ ਪਤਾ ਲੱਗਾ ਸੀਗਾ ਬਾਈ, ਸੌਰੀ ਵੈਸੇ ਤਾਂ ਪੁੱਛਣਾ ਨਹੀਂ ਚਾਹੀਦਾ ਪਰ। ਜੀ। ਜੀ।
ਬਾਕੀ ਉਸ ਰੱਬ ਦੀ ਬਖਸ਼ਿਸ਼ ਹੋਵੇ, ਚਲੋ ਬੰਦਾ ਤੁਰਿਆ ਜਾਂਦਾ, ਪਰ ਇਹ ਘਾਟਾ ਕਦੇ ਵੀ, ਇਹੀ ਅਰਦਾਸ ਆ ਵੀ ਮਾਂ ਪਿਓ ਹਮੇਸ਼ਾ ਨਾਲ ਹੀ ਰਹਿਣ ਸਭ ਦੇ।
ਜੀ।
ਹਾਂ, ਕਦੇ ਵੀ ਇੱਦਾਂ ਦੀ ਕਿਸੇ 'ਤੇ ਘੜੀ ਆਵੇ ਨਾ, ਕਿਉਂਕਿ ਜਿਹੜਾ ਇਹ ਚੀਜ਼ 'ਚੋਂ ਲੰਘਦਾ ਸਿਰਫ ਉਹ ਬੰਦਾ ਹੀ ਫੀਲ ਕਰ ਸਕਦਾ।
ਜੀ।
ਹੁਣ ਮੈਂ ਤੁਹਾਡੇ ਸਾਹਮਣੇ ਕੁਛ ਵੀ ਕਹਿ ਦੂੰਗਾ ਨਾ, ਪਰ ਸਮਝੂਗਾ ਉਹ ਬੰਦਾ ਜਿਹਦੇ ਨਾਲ ਹੋਈ ਆ, ਜਿਹੜਾ ਇਹ ਦੌਰ 'ਚੋਂ ਗੁਜ਼ਰਿਆ।
ਜੀ। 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 ਬਈ ਘਰ ਵਿੱਚ ਕੌਣ ਕੌਣ ਨੇ?
ਹਾਂਜੀ, ਮੈਂ ਬ੍ਰਦਰ ਹੈ ਮੇਰਾ, ਉਹ ਮੈਰਿਡ ਹੈ ਵੀਰਾ ਜੀ।
ਜੀ। ਕਿਵੇਂ ਦਾ ਬਈ ਪਿਆਰ ਹੈ ਭਰਾ ਨਾਲ?
ਬਹੁਤ ਪਿਆਰ ਹੈ।
ਤੇ ਭਾਈ ਯਾਰਾਂ ਦੋਸਤਾਂ ਦੀ ਭਾਈ ਸਪੋਰਟ ਕਿਵੇਂ ਦੀ ਆ ਤੁਹਾਨੂੰ?
ਬਹੁਤ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਬਾਕੀ ਸਾਰੇ ਭਰਾ ਹੁਣ ਸ਼ੂਟ 'ਤੇ ਵੀ ਆਏ ਆ, ਲਗਭਗ ਨਾਲ ਹੀ ਹੁੰਦੇ ਆ। ਬਹੁਤ ਜ਼ਿਆਦਾ ਸਪੋਰਟ ਆ ਬਈ, ਬਹੁਤ ਜ਼ਿਆਦਾ, ਹੱਦੋਂ ਵੱਧ।
ਕੋਈ ਭਾਈ ਫੀਮੇਲ ਮਾਡਲ ਹੋਵੇ ਜਿਹਦੇ ਨਾਲ ਤੁਹਾਨੂੰ ਕੰਮ ਕਰਨਾ ਭਾਈ ਬਹੁਤ ਜ਼ਿਆਦਾ ਪਸੰਦ ਹੈ ਜਾਂ ਤੁਸੀਂ ਖੁਸ਼ ਉਹਦੇ ਨਾਲ ਕੰਮ ਕਰਕੇ?
ਨਹੀਂ, ਫੀਮੇਲ ਮਾਡਲ ਨਹੀਂ ਸੋਚਦੇ ਵੀ ਬਾਹਲਾ ਕੰਮ, that's it.
ਜੀ।
ਇੱਕ ਨੀਡ ਹੁੰਦੀ ਹੈ ਗਾਣੇ 'ਚ ਨਾ, ਜੋ ਆਪਾਂ ਨੂੰ ਕਰਨਾ ਹੀ ਪੈਂਦਾ।
ਜੀ।
ਬਟ ਜੇ ਉੱਦਾਂ ਦੇਖੀ, ਸਾਰੀਆਂ ਵਧੀਆ ਕੰਮ ਕਰਦੀਆਂ ਵੀ, ਬਹੁਤ ਵਧੀਆ ਕੰਮ ਕਰਦੀਆਂ ਇੰਡਸਟਰੀ 'ਚ।
ਜੀ।
ਸੋ ਸਭ ਦਾ ਬਾਬਾ ਹੀ ਤਰੱਕੀ ਬਖਸ਼ੇ, ਸਾਰੇ ਘੈਂਟ ਆਪਣੀ ਜਗ੍ਹਾ 'ਤੇ।
ਜੀ। ਕੋਈ ਭਾਈ ਪਸੰਦ ਹੋਵੇ ਮਾਡਲ ਜਿਹਨੂੰ ਤੁਸੀਂ ਪਸੰਦ, ਵੈਸੇ ਪਸੰਦ, ਵੈਸੇ ਜਿੱਦਾਂ ਆਪਾਂ ਕਹਿ ਦਈਦਾ ਕਿ ਬਾਈ ਐਵੇਂ ਬਸ ਕੋਈ ਬੰਦਾ ਦੇਖਣ ਨੂੰ ਸੋਹਣਾ ਲੱਗਦਾ, ਸੋਹਣੇ ਨੂੰ ਆਪਾਂ ਸੋਹਣਾ ਕਹਿ ਦਾਂਗੇ, ਜਾਂ ਕੁਛ ਵੀ ਬੰਦੇ ਨੂੰ ਪਸੰਦ ਹੁੰਦੀ ਹੈ ਆਪਣੀ ਆਪਣੀ।
ਹਾਂਜੀ। ਕਿਹੜੇ ਵਿੱਚ ਪੁੱਛ ਰਹੇ ਹੋ? ਕਿਹੜੇ 'ਚ ਮੈਂ ਦੱਸੋ ਵੀ। ਸਾਰ ਨਹੀਂ ਸੁਣ ਜਾਣਾ ਬਈ, ਮੈਂ ਇੱਕ ਨੂੰ ਕਿਵੇਂ ਕਹਿ ਸਕਦਾ, ਉਹ ਫਿਰ ਤੁਸੀਂ ਦੂਜੇ ਨੂੰ ਚਲਾ ਦੇਣਾ ਨਾ।
ਕੋਈ ਇੱਕ ਹੋਵੇ ਬਾਈ ਜਿੱਦਾਂ, ਕੋਈ ਇੱਕ ਹੀ ਹੁੰਦਾ ਬਾਈ, ਕੋਈ ਜਿੱਦਾਂ ਥੋੜ੍ਹਾ ਬੰਦਾ ਇੱਕ ਦੋ ਹੁੰਦਾ ਜਿੱਦਾਂ ਕੋਈ।
ਸਾਰ ਨਹੀਂ ਵਧੀਆ, ਕਦੇ ਧਿਆਨ ਜੇ ਨਹੀਂ ਗਿਆ ਜਾਂਦਾ। ਮੈਂ ਸੱਚੀ ਦੱਸ ਦੇਣਾ ਸੀਗਾ, ਕਿਉਂਕਿ ਆਪਾਂ ਕਦੇ ਰੱਖਿਆ ਨਹੀਂ ਐਂ ਜੇ ਦਿਲ 'ਚ ਵੀ ਆਹ ਚੀਜ਼ ਲੁਕੋ ਕੇ ਜਾਂ ਬਣਾ ਕੇ ਜੇ ਕਰੀਏ।
ਜੀ।
ਹੁੰਦਾ ਸ਼ਰੇਆਮ ਨਾਂ ਲੈ ਕੇ ਕਹਿ ਦੇਣਾ ਸੀ ਵੀ ਇਹ ਵਧੀਆ ਲੱਗਦੀ।
ਠੀਕ ਹੈ ਬਾਈ। ਸਟਾਰਟਿੰਗ ਟਾਈਮ ਕਿਹੋ ਜਿਹਾ ਰਿਹਾ ਵੀ ਕੌਣ ਕੌਣ ਭਾਈ ਤੁਹਾਡੇ ਨਾਲ ਸੀਗੇ ਉਸ ਟਾਈਮ, ਜਾਂ ਕਿੰਨਾ ਕੁ ਭਾਈ ਸਟਰਗਲ ਦਾ ਟਾਈਮ ਦੇਖਿਆ?
ਬਹੁਤ ਔਖਾ ਸੀ ਬਈ, ਬਹੁਤ ਜ਼ਿਆਦਾ ਔਖਾ, ਪਰ ਲੱਗਿਆ ਨਹੀਂ ਗਾ ਕਦੇ, ਫੀਲ ਨਹੀਂ ਹੋਇਆ ਵੀ ਹਾਂ ਇੱਦਾਂ। ਪਰ ਜੇ ਹੁਣ ਉਹ ਚੀਜ਼ ਸੋਚਦੇ ਹਾਂ ਵੀ ਕੋਈ ਨਵਾਂ ਬੰਦਾ ਇੱਦਾਂ ਇੱਦਾਂ ਆਹ ਚੀਜ਼ 'ਚੋਂ ਗੁਜ਼ਰ ਕੇ ਕਰੇ ਹੈ ਨਾ, ਅਤੇ ਸੱਚੀਂ ਔਖਾ ਸੀ, ਪਰ ਠੀਕ ਆ, ਇੰਜੋਏ ਕੀਤਾ ਆਪਾਂ।
ਜੀ। ਜੀ। ਕਈ ਭਾਈ ਕੋਈ ਐਂ ਦਾ ਵੀ ਟਾਈਮ ਆਇਆ ਕਿ ਸਟੇਜ 'ਤੇ ਕਈ ਵਾਰੀ ਆਪਾਂ ਨੂੰ ਟਾਈਮ ਮੰਗਣਾ ਪੈਂਦਾ, ਬਾਈ ਥੋੜ੍ਹਾ ਟਾਈਮ ਗਾਣ ਦੇ ਦਿਓ, ਜਾਂ ਇੱਦਾਂ ਦਾ ਕਦੇ ਹੋਇਆ ਭਾਈ ਸਾਡੇ ਨਾਲ ਵੀ ਕਿ ਗਾਣ ਨਾ ਦਿੱਤਾ ਹੋਵੇ?
ਇੱਕ ਵਾਰੀ ਹੋਇਆ ਸੀ ਮੇਰੇ ਨਾਲ। ਪਹਿਲਾਂ ਮੇਰੀ ਇੱਦਾਂ ਵੀ ਆਦਤ ਨਹੀਂ ਵੀ ਕਦੇ ਵੀ ਇੱਦਾਂ ਕਦੇ ਕੀਤਾ ਨਹੀਂ ਸੀਗਾ। ਸਟੇਜ ਤੋਂ ਨਾ ਮੈਂ ਚੱਲਦਾ ਬਹੁਤ ਸੀ ਬਈ, ਮੇਰੇ ਤੋਂ ਐਂ ਗਾਇਆ ਨਹੀਂ ਜਾਂਦਾ ਕਿਸੇ ਸਾਹਮਣੇ।
ਜੀ। ਜੀ।
ਅਤੇ ਇੱਕ ਵਾਰੀ ਆਪਣੇ ਪਿੰਡ ਦੇ ਲਾਗੇ ਹੀ ਸਟੇਜ ਸੀਗੀ, ਹਾਂ, ਉੱਥੇ ਸੀਗਾ ਵੀ ਗਾਈਏ।
ਜੀ।
ਉਹ ਜਦੋਂ ਮੇਰੇ ਕੋਲ ਵੀਡੀਓ ਵੀ ਪਈ ਹੋਣੀ ਹੁਣ।
ਜੀ।
ਹਾਂ, ਮੈਂ ਮੇਨ ਸਿੰਗਰ ਜਿਹੜੇ ਲੱਗੇ ਸੀਗੇ, ਉਹ ਪਹਿਲਾਂ ਉਹਨਾਂ ਨੇ ਬੁਲਾ ਲਿਆ ਸਟੇਜ 'ਤੇ, ਜਦੋਂ ਗਾਉਣ ਲੱਗਾ ਸਾਜੀ ਲਵਾ ਤੇ, ਉਦੋਂ ਮੇਰਾ ਗਾਣਾ ਨਹੀਂ ਆਇਆ ਸੀ ਕੋਈ।
ਜੀ। ਜੀ।
ਹਾਂਜੀ।
ਜੀ।
ਅਤੇ ਉੱਦਾਂ ਹੀ ਉਹ ਚੀਜ਼ ਹੁਣ ਸੋਚ ਕੇ ਹੱਸ ਲਈਦਾ, ਨਾਲ ਦੇ ਜਿਹੜੇ ਮੁੰਡੇ ਨਾਲ ਸੀਗੇ ਉਹ ਕਹਿੰਦੇ ਰਹਿੰਦੇ ਆ ਵੀ ਇੱਦਾਂ ਇੱਦਾਂ, ਕਹਿੰਦਾ ਵੀ ਠੀਕ ਆ, ਓਕੇ ਸੀ, ਉਹ ਵੀ ਵਧੀਆ ਸੀਗਾ।
ਜੀ। ਜੀ। ਬਾਈ ਸਭ ਤੋਂ ਪਹਿਲਾ ਗਾਣਾ ਤੁਹਾਡਾ ਕਦੋਂ ਕੁ ਆਇਆ ਸੀਗਾ ਅਤੇ ਕਿਹੜਾ ਗਾਣਾ ਸੀ ਭਾਜੀ?
ਮੇਰਾ I think impossible ਗਾਣਾ ਆਈ ਗਿਆ ਸਹਿਜਪਾਲ ਵੀਰਾ ਅਤੇ ਗੁਰਲੇਜ ਅਖਤਰ ਮੈਮ ਨਾਲ।
ਜੀ।
ਉਦੋਂ ਮੈਨੂੰ ਲੱਗਦਾ ਪਲੱਸ 2 ਕਲੀਅਰ ਕੀਤੀ ਹੋਣੀ ਆ, ਪਲੱਸ 2 ਤੋਂ ਇੱਕ ਲਾਗੇ ਛਾਗੇ 'ਤੇ ਆ ਗਿਆ ਸੀ।
ਜੀ। ਭਾਈ ਕੋਈ ਇੱਦਾਂ ਦਾ ਵੀ ਟਾਈਮ ਆਇਆ ਕਦੇ ਤੁਸੀਂ ਸੋਚਦੇ ਹੋਵੋ ਕਿ ਸਿੰਗਿੰਗ ਨੂੰ ਛੱਡ ਕੇ ਬਾਹਰ ਚਲ ਜਾਈਏ ਜਾਂ ਇਹਨੂੰ?
ਨਹੀਂ ਨਹੀਂ, ਨਾ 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 ਨਾ, ਮੈਂ ਜਮਾਂ ਛੋਟਾ ਹੁੰਦਾ ਸੀ, ਹਰਜੀਤ ਹਰਮਨ ਬਾਈ ਦਾ ਗਾਣਾ ਆਇਆ ਸੀਗਾ 302 ਬਣ ਜੂ ਮਰ ਜੂ ਪੁੱਤ ਬਗਾਨਾ। ਮੈਂ ਸਕੂਲ 'ਚ ਮੈਡਮ ਨੂੰ ਸੁਣਾਉਂਦਾ ਹੁੰਦਾ ਸੀ ਉਹ ਗਾਣਾ।
ਜੀ।
ਮਤਲਬ ਸ਼ੁਰੂ ਤੋਂ ਹੀ ਇਹ ਸੀਗਾ ਵੀ ਇੱਧਰ ਹੀ ਕੁਛ ਨਾ ਕੁਛ ਕਰਨਾ।
ਜੀ। ਬਈ ਛੋਟੇ ਹੁੰਦੇ ਤੋਂ ਸ਼ੌਂਕ ਹੈ ਗਾ ਰਹੇ ਤਾਂ।
ਮੇਰੇ ਹਜੇ ਵੀ ਧਿਆਨ 'ਚ ਆ ਉਹ ਚੀਜ਼ਾਂ, ਸਾਰੀਆਂ ਚੀਜ਼ਾਂ।
ਜੀ।
ਹਾਂ, ਸ਼ੁਰੂ ਤੋਂ ਹੀ ਰਿਹਾ ਇਹ ਤਾਂ।
ਸਭ ਤੋਂ ਭਾਈ ਪਹਿਲਾ ਗਾਣਾ ਤੁਸੀਂ ਕਿਹੜਾ ਗਾਇਆ ਸੀਗਾ, ਜਿੱਦਾਂ ਛੋਟੇ ਹੁੰਦੇ ਸਕੂਲ ਵਿੱਚ ਕੋਈ ਗਾਇਆ ਹੋਵੇ ਭਾਈ ਜਿਹੜਾ ਯਾਦਗਾਰ ਹੈ, ਕਿਸੇ ਨੂੰ ਪਸੰਦ ਵੀ ਜਿੱਦਾਂ ਭਾਈ ਹੁੰਦਾ ਨਾ ਕੋਈ ਯਾਦਗਾਰ ਰਹਿ ਜਾਂਦੀ ਹੈ ਇੱਕ ਵਾਰੀ ਦਿਲ 'ਤੇ ਛਾਪ ਛੱਡ ਕੇ ਚਲ ਜਾਂਦੀ ਹੈ।
ਇੱਦਾਂ ਤਾਂ ਵੀਰੇ ਕੋਈ ਯਾਦ ਨਹੀਂ, ਕਿਉਂਕਿ ਮੈਂ 7ਵੀਂ 8ਵੀਂ 'ਚ ਆਪ ਲਿਖਣ ਲੱਗ ਪਿਆ ਸੀਗਾ।
ਜੀ।
ਉਦੋਂ ਐਂ ਹੁੰਦਾ ਸੀ ਵੀ ਯਾਰ ਦੋਸਤ ਨਾਲ ਇਕੱਠੇ ਬਹਿ ਕੇ ਹੈ ਨਾ ਅਤੇ ਗਾਈ ਜਾਣਾ, ਇੱਕ ਦੂਜੇ ਨੂੰ ਸੁਣਾਈ ਜਾਣੇ, ਬਸ ਇੱਦਾਂ ਹੀ ਸ਼ੁਰੂ ਸੀ।
ਜੀ। ਬਾਈ ਜਿਹੜਾ ਸਭ ਤੋਂ ਪਹਿਲਾ Song ਲਿਖਿਆ ਸੀਗਾ ਉਹ ਸੈਡ ਸੀਗਾ ਕਿ ਥੋੜ੍ਹਾ ਚੱਕ ਲਓ ਰੱਖ ਲਓ?
ਨਹੀਂ, ਮੇਰੇ ਹਿਸਾਬ ਨਾਲ ਵੀ ਮੈਂ ਮਤਲਬ ਚੱਕਵਾਂ ਵੀ ਨਹੀਂ ਸੀ, ਸਾਈਡ ਥੋੜ੍ਹਾ ਹੋਰ ਤਰ੍ਹਾਂ ਦਾ ਸੀ, ਹੁਣ ਮੈਂ ਦੱਸ ਨਹੀਂ ਸਕਦਾ। ਮਤਲਬ ਉੱਦਾਂ ਜਿਵੇਂ ਸਕੂਲ 'ਚ ਬੈਠੇ ਆਪਾਂ ਕਰੀ ਜਾਂਦੇ ਚੌੜ, ਮਤਲਬ ਖੱਪੀਏ ਗਾਣੇ।
ਬਾਈ ਇੰਡਸਟਰੀ ਦੇ ਲੋਕਾਂ ਨਾਲ ਕਿਵੇਂ ਦਾ ਐਕਸਪੀਰੀਅੰਸ ਰਿਹਾ? ਕੋਈ ਜਿੱਦਾਂ ਬੰਦੇ ਸਾਥ ਦੇਣੇ ਵਾਲੇ ਵੀ ਹੁੰਦੇ ਨੇ ਭਾਈ, ਲੱਤਾਂ ਖਿੱਚਣੇ ਵਾਲੇ ਵੀ ਹੁੰਦੇ ਨੇ।
ਆਪਾਂ ਨੂੰ ਹਰ ਤਰ੍ਹਾਂ ਦੇ ਬੰਦੇ ਮਿਲਦੇ ਆ ਵੀ, ਚੰਗੇ ਵੀ ਮਿਲਦੇ, ਮਾੜੇ ਵੀ ਮਿਲਦੇ ਆ, ਅਤੇ ਉਹ ਆਪਣੇ 'ਤੇ ਆ ਵੀ ਆਪਾਂ ਜਿਹੜੇ ਚੰਗੇ ਬੰਦੇ ਆ ਉਹਨਾਂ ਨੂੰ ਵਧੀਆ ਉਹਨਾਂ ਨਾਲ ਰੱਖੋ, ਉਹਨਾਂ ਨਾਲ ਨਿਭਾਓ ਜਿੰਨੀ ਨਿਭਦੀ ਆ।
ਜੀ। ਜੀ।
ਮਾੜੇ ਬੰਦਿਆਂ ਦਾ ਤੁਹਾਨੂੰ ਪਤਾ ਲੱਗ ਜਾਂਦਾ ਕਿਤੇ ਨਾ ਕਿਤੇ ਉਹ ਹਿੰਟ ਦੇਈ ਜਾਂਦੇ ਆ ਵੀ ਹਾਂ ਇੰਨੀ ਕੁ ਜੋਗੇ ਆ, ਸੋ ਪਹਿਲਾਂ ਹੀ ਕਿਨਾਰਾ ਕਰ ਲਓ ਉਹਨਾਂ ਤੋਂ, ਬਾਹਲਾ ਉਹਨਾਂ ਦੇ ਨੇੜੇ ਜਾਣ ਦੀ ਵੀ ਲੋੜ ਨਹੀਂ।
ਜੀ। ਬਾਈ ਧੋਖਾ ਵੀ ਮਿਲਿਆ ਕਦੇ?
ਮਿਲੇ ਵੀ ਹੋਣਗੇ ਬਈ, ਕਦੇ ਕੇਅਰ ਜਿਹੀ ਨਹੀਂ ਕੀਤੀ, ਇੰਨੀ ਟੈਨਸ਼ਨ ਲਈ ਕਦੇ।
ਬਾਈ ਇੱਕ ਗੱਲ ਹੋਰ, ਸਾਰੇ ਭਾਈ ਤੁਹਾਡੇ Song ਕਾਲੇ ਮਾਲ 'ਤੇ ਜਾਂ ਭਾਈ ਐਂ ਪਸੰਦ ਹੈ ਥੋੜ੍ਹਾ ਬਹੁਤਾ ਜਿਹੜੀ ਦੇਖਦੇ ਭਾਈ ਦੋ ਤਿੰਨ Song ਵਿੱਚ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਬਈ। ਪਤਾ ਕੀ ਆ, ਮੈਂ ਸ਼ੁਰੂ ਤੋਂ ਪੁਰਾਣੇ ਸਿੰਗਰਾਂ ਨੂੰ ਬਹੁਤ ਸੁਣਿਆ, ਸੋ ਉਹਨਾਂ ਦੇ ਗਾਣੇ ਲਗਭਗ ਇੱਦਾਂ ਦੀ ਕਲੋਲੀ ਗਾਣੇ ਆ, ਕੁਛ ਵੀ ਲਾ ਲਓ ਹੈ ਨਾ, ਆਹੀ ਫਨੀ ਨੋਕ ਝੋਕ ਹੁੰਦੀ ਆ।
ਜੀ।
ਕਾਲੇ ਹੋਰ ਵੀ ਮੇਰੇ ਕਾਫੀ ਗਾਣੇ ਆਏ ਆ, ਸਾਰੇ ਮਾਲ 'ਤੇ ਥੋੜ੍ਹਾ ਤੁਸੀਂ ਸੁਣੇ ਹੋਣੇ ਆ, ਪਰ ਅੱਗੇ ਆ ਰਹੇ ਆ ਇੱਕ ਦੋ ਗਾਣੇ ਮਾਲ 'ਤੇ, ਪਰ ਉਹ ਨਵੀਆਂ ਚੀਜ਼ਾਂ ਅਲੱਗ ਜਿਹੀਆਂ ਚੀਜ਼ਾਂ ਪਸੰਦ ਆਉਣਗੇ ਉਹ ਵੀ।
ਜੀ। ਨਹੀਂ। ਜੀ ਬਾਈ। ਹੋਰ ਬਾਈ ਜਿੱਦਾਂ ਗਾਣੇ ਆਪਾਂ ਕਹਿ ਲਈਏ ਕਿ ਜ਼ਿਆਦਾ ਭਾਈ ਸੈਡ Song ਗਾਣੇ ਤੁਹਾਨੂੰ ਪਸੰਦ ਹੈ ਕਿ
ਨਹੀਂ, ਸੈਡ ਤਾਂ ਨਾ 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 ਨਾ, ਸੈਡ ਸੁਣਨੇ ਪਸੰਦ ਆ, ਸੁਣ ਲਈ ਦੇ ਹੁੰਦੀ ਕਦੇ ਕਦੇ, ਪਰ ਲਿਖਣੇ ਨਹੀਂ।
ਸੁਣਨੇ ਪਸੰਦ ਹੈ? ਕਦੇ ਸੋਚਿਆ ਕਿ ਬਾਈ ਗਾਉਣ ਬਾਰੇ? ਗਾਉਣ ਬਾਰੇ ਨਹੀਂ ਕਦੇ ਸੋਚਿਆ ਸੈਡ Song?
ਕਰਾਂਗੇ, ਇੱਕ ਅੱਧਾ ਕਰਾਂਗੇ ਵੀ ਕਦੇ,
ਲਿਖਿਆ ਹੋਇਆ ਕਿ ਬਾਈ ਕਿਸੇ ਤੋਂ ਲਓਗੇ ਤੁਸੀਂ ਲਿਖਿਆ ਹੋਇਆ?
ਆਪ ਹੀ ਲਿਖ ਕੇ ਕਰਾਂਗੇ ਵੀ,
ਹੈਗੇ ਬਾਈ ਕਿੰਨੇ ਕੁ ਲਿਖੇ ਪਏ ਨੇ Song?
ਦੋ ਤਿੰਨ ਹੋਣਗੇ ਵੀ ਲਿਖੇ ਸੀਗੇ ਸਾਈਡ ਪਿੱਛੇ, ਬਟ ਬਾਹਲਾ ਉੱਧਰ ਹੈ ਨਹੀਂ ਧਿਆਨ।
ਠੀਕ ਹੈ।
ਚੱਲ ਫਨ।
ਬਾਈ ਹੁਣ ਜਿਹੜਾ ਆਉਣ ਵਾਲਾ Song ਹੈ ਇਹਦੇ ਵਿੱਚ ਭਾਜੀ ਕੀ ਨਵਾਂ ਹੋ ਰਿਹਾ ਤੁਹਾਡੇ ਵਿੱਚ, ਕੀ ਬਦਲਾਅ ਹੈ ਇਸ Song ਵਿੱਚ?
ਇਹ 'ਚ ਹਰ ਸਟਰਗਲਰ ਬੰਦੇ ਦੀ ਕਹਾਣੀ ਆ, ਮਤਲਬ ਜਿਹਨੇ ਸਟਰਗਲ ਕੀਤੀ ਆ, ਜਿਹਨੂੰ ਪਤਾ ਵੀ ਹਾਂ ਇੱਦਾਂ ਕੰਮ ਕੀਤਾ ਜਾਂ ਆਪਾਂ ਅਚੀਵ ਕੀਤਾ, ਅਤੇ ਬੰਦੇ ਨੂੰ ਸੁਣ ਕੇ ਚੰਗਾ ਲੱਗੂਗਾ।
ਜੀ। ਬਾਈ ਸਾਰਿਆਂ ਲਈ ਹੈ ਕਿ ਸਿੰਗਰਾਂ ਲਈ ਆ ਜਿੱਦਾਂ ਕਹਿੰਦੇ?
ਮਤਲਬ ਨਹੀਂ ਨਹੀਂ, ਹਰ ਬੰਦੇ ਲਈ ਜਿਹਨੇ ਵੀ ਸਟਰਗਲ ਕੀਤਾ।
ਜੀ, ਹਰ ਬੰਦੇ ਲਈ ਹੈ।
ਹਾਂਜੀ,
ਬਾਈ ਕਿੰਨਾ ਕੁ ਟਾਈਮ ਲੱਗਿਆ ਇੱਥੇ ਤੱਕ ਆਉਣ ਲਈ, ਇੰਨੀ ਹਾਈਪ ਬਣਾਉਣ ਲਈ?
ਮਤਲਬ ਮੈਂ 7ਵੀਂ 8ਵੀਂ ਤੋਂ ਮਤਲਬ ਸਿੱਖਣਾ ਸ਼ੁਰੂ ਕੀਤਾ ਸੀਗਾ ਮਿਊਜ਼ਿਕ ਵੀਰੇ, ਮੈਂ ਕਲਾਸਾਂ ਲਾਉਂਦਾ ਸੀਗਾ ਜਾਂ ਲਿਖਣ ਦਾ ਤਾਂ ਉਦੋਂ ਸੀਗਾ ਹੀ ਲਿਖਣਾ ਹੀ, ਬਸ ਉਦੋਂ ਤੋਂ ਸਟਰਗਲ ਚੱਲੀ ਜਾਂਦਾ ਵੀ ਹਾਂ ਕਰੀ ਜਾਂਦੇ ਹਾਂ।
ਜੀ। ਜੀ।
ਜੇ ਪ੍ਰੋਫੈਸ਼ਨਲੀ ਦੇਖੀਏ ਤਾਂ 7-8 ਸਾਲ ਮੇਰੇ ਹਿਸਾਬ ਨਾਲ।
ਬਾਈ ਇੱਦਾਂ ਤੁਹਾਡਾ ਸਾਰੇ ਲੋਕ ਤੁਹਾਨੂੰ jaz sandhu ਦੇ ਨਾਮ ਤੋਂ ਜਾਣਦੇ ਨੇ, ਅਤੇ ਘਰ ਵਿੱਚ ਭਾਜੀ ਤੁਹਾਨੂੰ ਕੀ ਬੁਲਾਉਂਦੇ ਆ ਜਾਂ ਤੁਹਾਡਾ ਭਾਈ ਰੀਅਲ ਨੇਮ ਕੀ ਹੈ?
ਰੀਅਲ ਨੇਮ ਬਈ ਮੈਂ ਗੈਸ ਕਰੋ ਕੀ ਹੋ ਸਕਦਾ?
ਜਸਪ੍ਰੀਤ ਭਾਜੀ ਹੋ ਸਕਦਾ ਜਸ ਤੋਂ।
ਨਹੀਂ ਨਹੀਂ ਬਈ, ਮੇਰਾ ਰੀਅਲ ਨੇਮ ਹੈ ਜੈਂਪਲ ਸਿੰਘ ਸੰਧੂ, JAMPAL।
ਜੰਬਲ ਸਿੰਘ। ਸੋਹਣਾ ਭਾਈ ਨੇਮ,
ਇਹਨੇ ਬਹੁਤ ਉਲਝਾਇਆ ਮੈਨੂੰ ਆਹ ਨਾਮ ਨੇ ਯਾਰ। ਮੇਰਾ ਸਕੂਲ 'ਚ ਲਿਖਣਾ ਹੀ ਨਹੀਂ ਆਉਂਦਾ ਸੀ ਇਹਨੂੰ, ਆਪ ਦੱਸਣਾ ਪੈਂਦਾ ਸੀ ਵੀ ਇੱਦਾਂ ਪੈਂਦਾ।
ਡਿਫਰੈਂਟ ਜਿਹਾ ਨੇਮ ਆ ਬਾਈ, ਪਹਿਲੀ ਵਾਰੀ ਸੁਣਿਆ ਬਾਈ ਨੇਮ। ਕਈ ਨੂੰ ਸਪੈਲਿੰਗ ਹੀ ਨਹੀਂ ਆਉਂਦੇ ਹੋਣੇ ਨੇਮ ਦੇ।
ਉਹੀ ਮੈਂ ਬੜਾ ਸੋਚਿਆ ਵੀ ਕਿਸੇ ਬੰਦੇ ਦਾ ਤਾਂ ਹੋਣਾ ਨਾਮ, ਮੈਂ ਬਹੁਤ ਦੇਖਿਆ ਪਰ ਕਿਸੇ ਨੂੰ ਮਿਲੇ ਇੱਦਾਂ ਦਾ ਜੈਂਪਲ ਨਾਮ ਦਾ ਬੰਦਾ ਮੈਨੂੰ ਦੱਸਿਓ। ਜੈਂਪਲ ਨਾਮ ਦੇ ਤਾਂ ਹੈਗੇ ਆ, ਜੈਂਪਲ ਸਿੰਘ ਤੋਂ ਹਾਂ ਕਮੈਂਟਾਂ 'ਚ ਦੱਸਿਓ।
ਦੱਸਿਓ ਬਾਈ ਯਾਰ ਕਿਸੇ ਨੂੰ ਮਿਲਿਆ ਤਾਂ ਬਾਈ ਨਾਮ ਦਾ ਬੰਦਾ। ਹੋਰ ਬਾਈ ਜਦੋਂ ਕਿੰਨੇ ਕੁ ਭਾਈ ਸਾਲ ਦੇ ਸੀਗੇ ਜਦੋਂ ਆਪਣੇ ਮੰਮਾ ਡੈਡੀ ਨਾਲ ਵਿਛੋੜਾ, ਜਿੱਦਾਂ ਭਾਈ ਕੁਛ ਵੀ ਰੱਖ ਲਓ, ਜਿੱਦਾਂ ਦੁੱਖ ਭਰਿਆ ਟਾਈਮ ਸੀਗਾ ਤੁਹਾਡਾ, ਕਿੰਨੇ ਕੁ ਸਾਲ, ਕਿੰਨੀ ਕੁ ਏਜ ਸੀ ਭਾਈ ਤੁਹਾਡੀ?
ਮੈਂ 9th ਕਲਾਸ 'ਚ ਸੀਗਾ ਜਦੋਂ ਪਾਪਾ ਦੀ ਡੈਥ ਹੋਈ। ਪਾਪਾ ਆਰਮੀ ਸੀਗੇ।
ਜੀ
ਹਾਂਜੀ, ਅਤੇ ਮੰਮਾ ਦੀ 2-3 ਸਾਲ ਪਹਿਲਾਂ।
ਜੀ। ਬਾਈ ਮਾਂ ਬਾਪ ਕਿੰਨੀ ਕੁ ਤੁਹਾਨੂੰ ਭਾਈ ਕਮੀ ਮਹਿਸੂਸ ਹੁੰਦੀ ਆ ਕਿ
ਇਹ ਮੇਰੇ ਹਿਸਾਬ ਨਾਲ ਇਹਦਾ ਕੋਈ ਆਨਸਰ ਹੀ ਨਹੀਂ ਗਾ।
ਕੋਈ ਭਾਈ ਉਹਨਾਂ ਦੀ ਜਗ੍ਹਾ ਲੈ ਸਕਦਾ?
ਹਾਂਜੀ,
ਮਾਂ ਬਾਪ ਦੀ ਕੋਈ ਭਾਈ ਜਗ੍ਹਾ ਲੈ ਸਕਦਾ ਹੋਰ ਕੋਈ, ਲੱਗਦਾ ਕਿ ਤੁਹਾਨੂੰ?
ਕਦੇ ਵੀ ਨਹੀਂ, ਉਹਨਾਂ ਦੀ ਨਹੀਂ। ਪਰ ਫਿਰ ਵੀ ਰੱਬ ਦਾ ਓਟ ਆਸਰਾ ਵੀ ਭਾਣਾ ਮੰਨ ਕੇ ਆਪਦਾ ਕੰਮ ਕਰ ਰਹੇ ਹਾਂ, ਜੋ ਆਪਣੇ ਕਰਮ ਆ ਨਾ, ਬਸ ਲੱਗੇ ਹੋਏ ਆ।
ਬਾਕੀ ਬਾਈ ਸਾਰੀਆਂ ਭਾਈ ਮਾਵਾਂ ਹੀ ਨੇ ਜਿੰਨੀਆਂ ਆਪਣੇ।
ਮਾਂ ਬਾਪ ਲਈ ਇੱਕ ਚੀਜ਼ ਕਹਿਣੀ ਚਾਹੁੰਦਾ ਮੈਂ, ਬਾਹਲਾ ਸਿਆਣਾ ਨਹੀਂ ਹੈ ਨਾ ਵੀ ਕਿਸੇ ਨੂੰ ਗਿਆਨ ਦੇਵਾਂ ਜਾਂ ਉੱਦਾਂ, ਪਰ ਜਿਨ੍ਹਾਂ ਦੇ ਹੈਗੇ ਆ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਆ, ਸੰਭਾਲੋ ਉਹਨਾਂ ਨੂੰ, ਜਿੰਨੀ ਉਹਨਾਂ ਦੀ ਸੇਵਾ ਕਰ ਸਕਦੇ ਆ, ਕੇਅਰ ਕਰ ਸਕਦੇ ਆ ਕਰੋ, ਕਿਉਂਕਿ ਬਾਅਦ 'ਚ ਪਤਾ ਲੱਗਦਾ ਇਹ ਅਨਮੋਲ ਸੌਗਾਤਾਂ ਇਹ ਤੁਹਾਨੂੰ ਦੁਬਾਰਾ ਨਹੀਂ ਮਿਲ ਸਕਦੀਆਂ, ਇੱਕੇ ਵਾਰੀ ਹੀ ਮਿਲਣੀਆਂ।
ਜੀ ਬਾਈ ਜਿਵੇਂ ਸਾਰੇ ਸਿੰਗਰ ਆਪਣੇ ਬਾਹਰ ਜਾਈ ਜਾਂਦੇ ਨੇ, ਕਦੇ ਭਾਈ ਤੁਹਾਡਾ ਦਿਲ ਵੀ ਕੀਤਾ ਕਿ ਮੈਂ ਵੀ ਬਾਹਰ ਜਾਵਾਂ?
ਜਾਵਾਂਗੇ ਬਈ, ਪਰ ਉੱਦਾਂ ਘੁੰਮਣ, ਸ਼ੋਅ ਵਗੈਰਾ ਲਾਉਣ, ਉੱਦਾਂ ਪੱਕੇ ਨਹੀਂ ਵੀ ਹਾਂ ਉੱਧਰ ਨੂੰ ਛੱਡ ਕੇ।
ਯਾਨੀ ਭਾਈ ਪੰਜਾਬ ਦਾ ਪੈਸਾ ਪੰਜਾਬ 'ਚ ਹੀ ਰੱਖਣਾ ਹੈ, ਇੰਡੀਆ ਤੋਂ ਬਾਹਰ ਨਹੀਂ ਜਾਣ ਦੇਣਾ ਨਾ ਬਾਈ।
ਬਿਲਕੁਲ, ਇੱਥੇ ਤਾਂ ਇੱਥੇ। ਤ੍ਰਿਸ਼ਨਾ ਮੁੱਕਦੀ ਨਹੀਂ ਕਦੇ ਵੀ ਬੰਦੇ ਦੀ ਵੀ ਆਹ ਵੀ ਮਿਲ ਜਾ, ਉਹ ਵੀ ਮਿਲ ਜਾ, ਆਪਣੀ ਇੱਦਾਂ ਦੀ ਸੋਚ ਹੀ ਨਹੀਂ, ਆਪਾਂ ਖੁਸ਼ ਹਾਂ।
ਜੀ ਸੰਤੁਸ਼ਟ ਆ ਬਾਈ ਤੁਸੀਂ। ਅਤੇ ਬਾਈ ਜਿੱਦਾਂ ਆਪਣੇ ਸਿੰਗਰ ਨੇ ਬੜੇ ਬੜੀਆਂ ਭਾਈ ਗੱਡੀਆਂ ਰੱਖੀਆਂ ਹੋਈਆਂ ਸਾਰਿਆਂ ਨੇ, ਬਾਈ ਤੁਹਾਡੇ ਕੋਲ ਬਾਈ ਕਿਹੜੀ ਗੱਡੀ ਹੈ?
ਆਪਣੇ ਕੋਲੇ ਵਰਨਾ ਵੀਰੇ। ਹਾਂ, ਗੱਡੀ ਕੋਈ ਬਾਹਲਾ ਮੇਰੇ ਹਿਸਾਬ ਨਾਲ ਕੋਈ ਬੜੀ ਵੱਡੀ ਉਹ ਤਾਂ ਨਹੀਂ ਹੈ ਨਾ ਚੀਜ਼।
ਵਰਨਾ ਬਾਈ। ਬਾਈ
ਠੀਕ ਹੈ, ਜਿੱਦਾਂ ਜਿੱਦਾਂ ਕੰਮ ਕਰ ਰਹੇ ਹਾਂ ਉੱਦਾਂ ਦਾ ਅਚੀਵ ਕਰਾਂਗੇ ਚੀਜ਼ਾਂ, ਪਰ ਆਪਦੇ ਕੋਲੇ ਭਾਵੇਂ ਵਰਨਾ ਅਤੇ ਬੁਲਾ ਜਿਹੜੀ ਮਰਜ਼ੀ ਲਈ, ਆਪਣੇ ਭਰਾਵਾਂ ਦੇ ਸਿਰ 'ਤੇ ਨਾ, ਸਾਰੇ ਭਰਾ ਨਾਲ ਖੜ੍ਹਦੇ ਆ, ਸਪੋਰਟ ਕਰਦੇ ਆ।
ਜੀ ਜੀ
ਕਦੇ ਵੀ ਉਹਨਾਂ ਨੇ ਐਂ ਮਹਿਸੂਸ ਹੀ ਨਹੀਂ ਹੋਣ ਦਿੱਤਾ ਵੀ ਜਾਂ ਇਕੱਲਾ ਜਾਂ ਕਿਸੇ ਵੀ ਤਰ੍ਹਾਂ, ਕਦੇ ਵੀ ਨਹੀਂ ਲੱਗਾ ਅੱਜ ਤੱਕ।
ਜੀ।
ਬਹੁਤ ਸਪੋਰਟਿਵ ਆ, ਬਹੁਤ ਪਿਆਰ ਕਰਦੇ ਸਾਰੇ।
ਮੈਂ ਅੱਜ ਵੀ ਬਾਈ ਦੇਖਦਾ ਸੀਗਾ ਕਿ ਮੀਂਹ ਵਿੱਚ ਵੀ ਤੁਹਾਡੇ ਨਾਲ ਹੀ ਡਟੇ ਹੋਏ ਆ ਭਰਾ ਸਾਰੇ, ਐਵੇਂ ਨਾ ਕਿੰਨਾ ਭਾਈ ਸਟਰਗਲ ਕਰਦੇ ਪਏ ਤੁਹਾਡੇ ਨਾਲ ਹੈ ਨਾ ਜੀ, ਕਿੰਨਾ ਪਿਆਰ ਹੈ ਬੰਦਿਆਂ ਦਾ, ਇੱਥੋਂ ਪਤਾ ਲੱਗ ਜਾਂਦਾ ਬਾਈ ਖੜ੍ਹੇ ਆ ਹੁਣ ਤੱਕ ਵੀ ਹੈ ਨਾ ਬਾਈ।
ਆਹ ਦੇਖ ਲਓ ਸਾਰੇ ਭਿੱਜੇ ਫਿਰਦੇ ਆ, ਹੋਰ ਐਂ ਗੱਚ ਹੋ ਕੇ ਜਾਣਗੇ ਸਾਰੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਸ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਬਹੁਤ ਬਾਈ ਭਰਾਵਾਂ ਦਾ ਤੁਹਾਨੂੰ ਸਾਥ ਹੈ ਨਾ।
ਹਾਂਜੀ ਹਾਂਜੀ।
ਬਾਈ ਆਪਣਾ ਪਿੰਡ ਕਿਹੜਾ ਹੈ?
ਪਿੰਡ ਮੇਰਾ ਵੀਰੇ ਡਿਸਟ੍ਰਿਕਟ ਫਰੀਦਕੋਟ, ਗੋਲੇ ਵਾਲਾ ਪਿੰਡ।
ਜੀ।
ਹਾਂਜੀ।
ਇਸ ਟਾਈਮ ਭਾਈ ਤੁਸੀਂ ਕਿੱਥੇ ਰਹਿ ਰਹੇ ਹੋ?
ਮੈਂ ਮੋਹਾਲੀ ਵੀਰੇ।
ਮੋਹਾਲੀ ਵਿੱਚ ਰਹਿੰਦੇ ਆ ਹੈ ਨਾ।
ਹਾਂਜੀ, ਪਰ ਪਿੰਡ ਚੱਕਰ ਲੱਗਦਾ ਰਹਿੰਦਾ।
ਬਾਈ ਜਿਵੇਂ ਇੰਡਸਟਰੀ ਵਿੱਚ ਆਪਾਂ ਮੁੰਡੇ ਜਿੱਦਾਂ ਆਉਂਦੇ ਆ ਨਵੇਂ ਨਵੇਂ, ਕੋਈ ਵੀ ਭਾਈ ਉਹਨੂੰ ਤਾਂ ਬੌਂਡ ਕਰ ਲੈਂਦੇ ਆ, ਮਿਊਜ਼ਿਕ ਡਾਇਰੈਕਟਰ ਜਾਂ ਡਾਇਰੈਕਟਰ ਰੱਖ ਲਓ, ਅਤੇ ਇਹਨਾਂ ਬਾਰੇ ਭਾਈ ਕੀ ਤੁਹਾਨੂੰ, ਤੁਸੀਂ ਭਾਈ ਕਿਸੇ ਨਾਲ ਬੌਂਡ ਹੋ ਜਾਂ ਕੀ ਹੈ ਭਾਈ?
ਹਾਂਜੀ। ਜੀ ਜੀ, ਹਾਂਜੀ ਹਾਂਜੀ। ਮੇਰਾ ਸਾਈਨ ਹੈਗਾ ਵੱਡੇ ਬਾਈ ਇੰਦਰ ਸ਼ਾਜਲੀ ਜੀ ਅਤੇ ਸਾਰੇ ਆਲਮੋਸਟ ਜਾਣਦੇ ਆ, ਮਾਲਦਾਰ ਛੜਾ ਭਾਗੂ ਬਾਈ, ਅਤੇ ਉਹਨਾਂ ਨਾਲ ਆ।
ਜੀ। ਜੀ।
ਪਰ ਕਦੇ ਵੀ ਇਹ ਫੀਲ ਨਹੀਂ ਹੋਇਆ ਕਿ ਉਹਨਾਂ ਨਾਲ ਬੌਂਡ ਆ ਕਿ ਜਾਂ ਐਗਰੀਮੈਂਟ, ਕੁਛ ਵੀ ਨਹੀਂ, ਬਸ ਇੱਕ ਪਰਿਵਾਰ ਵਾਂਗੂ ਆ।
ਜੀ।
ਆਲਵੇਜ਼ ਬਾਈ ਨਾਲ ਖੜ੍ਹਦੇ ਆ, ਬਹੁਤ ਸਪੋਰਟ ਕਰਦੇ ਆ। ਸੋ ਬਸ ਲੱਗੇ ਹੋਏ ਆ। ਪਰ ਹਾਂ, ਸਾਰੇ ਬੰਦੇ ਤੁਹਾਨੂੰ ਚੰਗੇ ਨਹੀਂ ਮਿਲਦੇ, ਸਾਰੇ ਬੰਦੇ ਮਾੜੇ ਨਹੀਂ ਮਿਲਦੇ, ਅਤੇ ਪਰ ਤੁਸੀਂ ਆਪ ਕਲੀਅਰ ਰਹੋ, ਆਪ ਸਹੀ ਆ ਤਾਂ ਤੁਸੀਂ ਸਭ ਸਹੀ ਆ।
ਜੀ। ਜੀ।
ਥੋੜ੍ਹਾ ਦਿਮਾਗ ਵੀ ਵਰਤਣਾ ਚਾਹੀਦਾ, ਇਹ ਨਹੀਂ ਕਿ ਨਵੇਂ ਮੁੰਡੇ ਹੈ ਨਾ ਹੋਸ਼ ਗਵਾ ਕੇ ਜਾਂ ਕੁਛ ਵੀ ਕਿਸੇ ਦੀ ਚੱਕ 'ਚ ਆ ਕੇ ਜੇ ਕਿਸੇ ਨੇ ਕਹਿ ਤਾ ਇੱਦਾਂ ਕਰ ਲੈ, ਉੱਦਾਂ ਕਰ ਲੈ, ਵੀ ਇੱਕ ਵਾਰੀ ਆਪਦੇ ਦਿਮਾਗ ਨਾਲ ਦਿਲ ਤੋਂ ਸੋਚਣਾ ਜ਼ਰੂਰ ਚਾਹੀਦਾ, ਸਲਾਹ ਲੈਣੀ ਚਾਹੀਦੀ।
ਜੀ।
ਆਪਦੇ ਆਪ ਨਾਲ ਪਹਿਲਾਂ ਸਲਾਹ ਕਰੋ ਵੀ ਆਹ ਮੇਰੇ ਲਈ ਸਹੀ ਆ ਕਿ ਗਲਤ ਆ, ਕਿਉਂਕਿ ਇੰਨੀ ਕੁ ਸੈਂਸ ਤਾਂ ਹਰ ਬੰਦੇ ਨੂੰ ਹੁੰਦੀ ਆ।
ਜੀ।
ਸੋ ਬਾਅਦ 'ਚ ਆਪਾਂ ਕਿਸੇ ਨੂੰ ਬਲੇਮ ਕਰੀਏ ਕਿ ਅਗਲੇ ਨੇ ਮੇਰਾ ਹੈ ਨਾ ਟਾਈਮ ਖਰਾਬ ਕੀਤਾ ਜਾਂ ਕੁਛ ਵੀ, ਸੋ ਉਹ 'ਚ ਕਿਤੇ ਨਾ ਕਿਤੇ ਗੁਨਾਹਗਾਰ ਆਪਾਂ ਵੀ ਆਪ ਵੀ ਹੁੰਦੇ ਹਾਂ।
ਜੀ। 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 ਬਾਈ ਜਿੱਦਾਂ ਆਪਾਂ ਸਾਈਨ ਕਰਦੇ ਹਾਂ, ਘੱਟੋ ਘੱਟ ਕਿੰਨੇ ਸਾਲ ਲਈ ਭਾਈ ਸਾਈਨ ਹੋ ਜਾਂਦਾ ਬੰਦਾ?
ਹਾਂਜੀ। ਇਹ ਤਾਂ ਵੀਰੇ ਸਹਿਮਤੀ ਤੇ ਇੱਕ ਦੂਜੇ ਦੀ, ਚਾਹੇ 2 ਸਾਲ ਦਾ ਕਰ ਲਓ, ਚਾਹੇ 5 ਸਾਲ, ਚਾਹੇ 10 ਸਾਲ।
ਜੀ। ਬਾਈ
ਇਹ ਤਾਂ ਇੱਕ ਸ਼ੋਰਟੀ ਹੁੰਦੀ ਆ ਪ੍ਰੋਡਿਊਸਰ ਨੇ ਜਿਹਨੇ ਆਪਣੇ 'ਤੇ ਪੈਸੇ ਲਾਉਣੇ ਆ। ਸਪੋਜ਼ ਕਰੋ ਕੋਈ ਆਪਣੇ 'ਤੇ ਕਰੋੜ ਰੁਪਈਆ ਲਾ ਰਿਹਾ, ਉਹ ਕਿਤੇ ਨਾ ਕਿਤੇ ਕੁਛ ਤਾਂ ਆਪਣੇ ਵੱਲੋਂ ਲਊਗਾ ਨਾ, ਸਾਈਨ ਕਰੂਗਾ।
ਜੀ। ਜੀ।
ਹੁਣ ਇੱਦਾਂ ਅੱਜ ਦੇ ਟਾਈਮ ਤਾਂ ਮੇਰੇ ਅਕੋਰਡਿੰਗ ਤਾਂ ਨਹੀਂ ਕੋਈ ਕਿਸੇ 'ਤੇ 10 ਰੁਪਈਏ ਵੀ ਲਾਊਗਾ।
ਜੀ।
ਹਾਂਜੀ। ਸੋ ਜੇ ਆਪਾਂ ਕਿਸੇ ਨੂੰ ਕਮਾ ਕੇ ਦੇਵਾਂਗੇ, ਮੰਨ ਲਓ ਕਿਸੇ ਨੂੰ 2 ਕਰੋੜ ਕਮਾ ਕੇ ਦੇਵਾਂਗੇ, ਫਿਰ ਹੀ ਆਪਣੇ 'ਤੇ ਕੋਈ ਅਗਲਾ ਇਨਵੈਸਟ ਕਰੂਗਾ ਜਾਂ ਆਪਾਂ ਨੂੰ ਕੋਈ ਹੈ ਨਾ।
ਬਾਈ ਜਿਵੇਂ ਆਪਾਂ ਸਾਈਨ ਕਿਸੇ ਨਾਲ ਕਰਦੇ, ਆਪਣੀ ਬਾਈ ਫੇਸ ਵੈਲਿਊ ਬਣਦੀ ਕਿ ਭਾਈ ਆਪਾਂ ਨੂੰ ਕੁਛ ਪੈਸੇ ਵੀ ਮਿਲਦੇ ਆ, ਜਾਂ ਇਕੱਲੀ ਫੇਸ ਵੈਲਿਊ ਭਾਈ ਹੁੰਦੀ ਬੰਦੇ ਦੀ?
ਦੋਨੋਂ ਚੀਜ਼ਾਂ ਵੀਰੇ।
ਦੋਨੋਂ ਚੀਜ਼ਾਂ।
ਹਾਂਜੀ, ਜੇ ਕਿਸੇ ਲਈ ਤੁਸੀਂ ਕੰਮ ਕਰ ਰਹੇ ਹੋ, ਅਗਲੇ ਨੂੰ ਉਹਦਾ ਫਾਇਦਾ ਹੋ ਰਿਹਾ ਅਤੇ ਓਬਵੀਅਸਲੀ ਤੁਹਾਨੂੰ ਨਾਲ ਨਾਲ ਹੀ ਰੱਖੂਗਾ, ਲੈ ਕੇ ਚੱਲੂਗਾ। ਪਰ ਜੇ ਅਗਲੇ ਦੇ ਕੁਛ ਉੱਦਾਂ ਮਨ 'ਚ ਉਹ ਕਹਿ ਨਹੀਂ ਸਕਦੇ।
ਜੀ। ਬਾਈ ਜਿਵੇਂ ਮੈਂ ਸੁਣਿਆ ਸੀਗਾ ਨਾ, ਕਹਿੰਦੇ ਕਿ ਭਾਵੇਂ ਘਰ ਦਾ ਵੀ ਪ੍ਰੋਗਰਾਮ ਹੋਵੇ, ਜਦ ਤੱਕ ਕਹਿੰਦੇ ਨਹੀਂ ਕਿ ਗਾ ਨਹੀਂ ਸਕਦੇ ਨਾ ਆਪਣੇ, ਕਿ ਉੱਦਾਂ ਹੀ ਆ ਭਾਈ ਮਿੱਥ ਹੈ ਇਹ? ਜਿੱਦਾਂ ਕਹਿ ਦਈਏ ਕਿ ਆਪਾਂ ਆਪਣੇ ਭਾਈ ਕਿਸੇ ਸਿਸਟਰ ਦਾ ਵਿਆਹ ਵਾ, ਕਿਤੇ ਦੂਰ ਦੇ ਦਾ ਥੋੜ੍ਹਾ ਜਿਹਾ ਰੱਖ ਲਓ, ਜਿਵੇਂ ਕਿ ਉਹ ਬੰਦਾ ਸਾਈਨ ਹੋਇਆ ਹੁੰਦਾ ਵੀ ਨਹੀਂ ਗਾ ਨਹੀਂ ਸਕਦਾ ਭਾਈ ਉੱਥੇ, ਜਾਂ ਸਹਿਮਤੀ ਨਾਲ ਭਾਈ?
ਕਿੰਨਾ ਸਮਝ? ਹਾਂਜੀ ਹਾਂਜੀ। ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਵੀਰੇ, ਮੈਂ ਤਾਂ ਸੁਣਿਆ ਨਹੀਂ ਇੱਦਾਂ ਕੁਛ।
ਜੀ।
ਨਹੀਂ ਨਹੀਂ, ਆਪਾਂ ਤਾਂ ਗਾਈਦਾ, ਮਤਲਬ ਇਹ ਤਾਂ ਕੋਈ ਬਾਊਂਡੇਸ਼ਨ ਨਹੀਂ ਹੁੰਦੀ ਕਿਸੇ ਨਾਲ ਵੀ।
ਜੀ।
ਠੀਕ ਆ, ਕੋਈ ਕਿਸੇ ਤੋਂ ਉੱਦਾਂ ਸ਼ੋਜ਼ ਵਗੈਰਾ ਹੈਗਾ ਜਾਂ ਫੈਮਿਲੀ 'ਚ ਕੋਈ, ਉਹ 'ਤੇ ਤਾਂ ਕੋਈ ਇੱਦਾਂ ਦਾ ਹੋਣਾ ਨਹੀਂ, ਕਰਨਾ ਚਾਹੀਦਾ ਵੀ ਨਹੀਂ।
ਜੀ।
ਹਰ ਕਿਸੇ ਨੂੰ ਇੰਨੀ ਕੁ ਆਜ਼ਾਦੀ ਤਾਂ ਹੋਣੀ ਚਾਹੀਦੀ ਹੈ ਕਿ ਆਪਣਾ ਮੈਂ ਕਰ ਸਕਾਂ।
ਜੀ। ਭਾਈ ਹੁਣ ਤੱਕ ਕਿਹੜੇ ਕਿਹੜੇ ਮਿਊਜ਼ਿਕ ਡਾਇਰੈਕਟਰ ਨਾਲ ਤੁਸੀਂ ਕੰਮ ਕਰ ਚੁੱਕੇ ਹੋ?
ਕਾਫੀ ਨਾਲ ਕੀਤਾ ਵੀਰੇ, ਕਰ ਵੀ ਰਹੇ ਅੱਗੇ ਨਵੇਂ ਮੁੰਡਿਆਂ ਨਾਲ ਵੀ ਜਾਂ ਜੋ ਨਵੇਂ ਨੇ ਉਹਨਾਂ ਨਾਲ ਵੀ, ਸਾਰਿਆਂ ਨਾਲ ਵਧੀਆ ਲੱਗਦਾ ਕੰਮ ਕਰਕੇ।
ਜੀ।
ਹਾਂਜੀ
ਬਈ ਜਿਵੇਂ ਸੁਣਿਆ ਤੁਹਾਡੇ ਨਾ ਸੌਂਗਸ ਵਿੱਚ ਆਪਣੇ ਫੀਮੇਲ ਜਿੱਦਾਂ ਸਿੰਗਰ ਬਹੁਤ ਨੇ, ਉਹਨਾਂ ਵਿੱਚੋਂ ਭਾਈ ਤੁਹਾਨੂੰ ਸਭ ਤੋਂ ਜ਼ਿਆਦਾ ਕੌਣ ਮਤਲਬ ਸਹੀ ਲੱਗਦੇ ਕਿ ਜਾਣੀ ਬਹੁਤ ਜ਼ਿਆਦਾ ਵਧੀਆ ਨੇ ਤੁਹਾਡੇ ਲਈ ਜਾਂ ਤੁਹਾਡੇ ਨਾਲ ਬਣਦੀ ਜ਼ਿਆਦਾ?
ਹਾਂਜੀ। ਸਾਰੇ ਹੀ ਬਹੁਤ ਵਧੀਆ ਨੇ, ਬਟ ਦੀਪਕ ਢਿੱਲੋਂ ਮੈਮ ਨਾਲ ਮੈਨੂੰ ਵਧੀਆ ਉਹਨਾਂ ਨਾਲ।
ਜੀ।
ਇੱਕ ਤਾਂ ਉਹਨਾਂ ਨਾਲ ਪਹਿਲਾ ਗਾਣਾ ਆਉਣਾ ਨਾ ਬੀਕਾਨੇਰ ਗਾਣਾ, ਸਾਰਿਆਂ ਨੇ ਸੁਣਿਆ, ਪਸੰਦ ਕੀਤਾ, ਅਤੇ ਬਸ ਵਧੀਆ ਲੱਗਦਾ ਉਹਨਾਂ ਨਾਲ।
ਜੀ।
ਅੱਗੇ ਵੀ ਉਹਨਾਂ ਨਾਲ 4-5 ਗਾਣੇ ਰੈਡੀ ਆ, ਬਸ ਕਰ ਰਹੇ।
ਜੀ। ਕੋਈ ਭਾਈ ਯਾਦਗਾਰ ਗੱਲ ਹੋਵੇ ਮੈਮ ਨਾਲ ਜਾਂ ਕੋਈ ਹੋਈ ਹੋਵੇ, ਜਿੱਦਾਂ ਕੋਈ ਉਹਨਾਂ ਕੋਈ ਚੰਗੀ ਚੀਜ਼ ਤੁਹਾਨੂੰ ਲੱਗਦੀ ਹੋਵੇ ਉਹਨਾਂ ਵਿੱਚ?
ਹਾਂ, ਮੈਂ ਤੁਹਾਨੂੰ ਦੱਸਦਾ, ਇੱਕ ਗਾਣਾ ਸੀਗਾ ਮੇਰਾ, ਮਤਲਬ ਉਹਨਾਂ ਨੇ ਇੰਟਰਵਿਊ 'ਚ ਬੋਲਿਆ ਸੀਗਾ ਵੀ ਆਹ ਗਾਣਾ ਮੇਰਾ ਫੇਵਰੇਟ ਆ, ਮਤਲਬ ਸਾਰੇ ਗਾਣਿਆਂ 'ਚੋਂ ਜੋ ਉਹਨਾਂ ਨੂੰ ਕਿਸੇ ਨੇ ਪੁੱਛਿਆ ਹੋਣਾ ਵੀ ਤੁਹਾਡਾ ਗਾਣਾ ਅੱਗੇ ਆ ਰਿਹਾ ਜੋ, ਉਹਨਾਂ ਨੇ ਅਨਰਿਲੀਜ਼ਡ ਗਾਣਾ ਇੰਟਰਵਿਊ 'ਚ ਗਾਤਾ ਸੀ ਕਿ ਇੰਨਾ ਪਸੰਦ ਸੀ ਉਹਨਾਂ ਨੂੰ ਗਾਣਾ ਲਿਖਿਆ ਹੋਇਆ, ਹਜੇ ਆਉਣਾ ਗਾਣਾ ਉਹ।
ਜੀ। ਜੀ। ਜੀ।
ਹਾਂ, ਅਤੇ ਉਹ ਚੰਗਾ ਲੱਗਿਆ ਮੈਨੂੰ, ਕਿਸੇ ਨੇ ਭੇਜੀ ਸੀਗੀ
ਜੀ।
ਕਲਿੱਪ 'ਤੇ ਉਹ ਹੀ ਸੀ।
ਹੋਰ ਬਾਈ ਕਿਹੜੇ ਕਿਹੜੇ ਫੀਮੇਲ ਆਰਟਿਸਟ ਨੇ ਜਿਨ੍ਹਾਂ ਜਿਨ੍ਹਾਂ ਨਾਲ ਤੁਸੀਂ ਭਾਜੀ ਕੰਮ ਕਰ ਚੁੱਕੇ ਹੋ, ਜਿਵੇਂ ਆਪਣੇ ਸਿੰਗਰ ਨੇ?
ਮੈਂ ਗੁਰਲੇਜ਼ ਅਖਤਰ ਮੈਮ, ਪ੍ਰਵੀਨ ਭਾਟਾ ਮੈਮ ਨਾਲ ਕਰਿਆ ਗਾਣਾ, ਜੈਸਮੀਨ ਅਖਤਰ ਮੈਮ, ਸਾਰਿਆਂ ਨੇ, ਸਰਗੀ ਮਾਨ,
ਜੀ। ਸਾਰੇ ਵਧੀਆ ਨੇ।
ਸਾਰੇ ਵਧੀਆ।
ਠੀਕ ਹੈ।
ਹਾਂਜੀ
ਜਿਵੇਂ ਭਾਜੀ ਸਾਰੇ ਸਿੰਗਰ ਨੇ, ਕਈ ਵਾਰੀ ਕੰਮ ਭਾਜੀ ਇੱਦਾਂ ਕਹਿ ਲਓ ਕਿ ਰੁਕ ਜਾਂਦਾ ਵਾ ਜਾਂ ਅਗਾਂਹ ਭਾਜੀ Song ਥੋੜ੍ਹੇ ਲੇਟ ਹੋ ਜਾਂਦੇ ਆ, ਭਾਜੀ ਥੋੜ੍ਹੀ ਟੈਨਸ਼ਨ ਹੋ ਜਾਂਦੀ ਹੈ, ਡਿਪਰੈਸ਼ਨ ਰੱਖ ਲਓ ਭਾਜੀ, ਤੁਹਾਨੂੰ ਵੀ ਭਾਜੀ ਕਦੇ ਇੱਦਾਂ ਦਾ ਹੋਇਆ?
ਹਾਂਜੀ ਜੀ ਜੀ। ਹਾਂ, ਟੈਨਸ਼ਨ ਜ਼ਰੂਰ ਹੋ ਜਾਂਦੀ ਵੀ ਜਦੋਂ ਕੰਮ ਨਹੀਂ ਹੋ ਰਿਹਾ, ਆਪਣਾ ਦਿਲ ਹੀ ਨਹੀਂ ਕਰ ਰਿਹਾ ਕੰਮ ਕਰਨ ਨੂੰ।
ਜੀ।
ਇੱਕ ਟਾਈਮ ਆਉਂਦਾ ਹਰ ਕਿਸੇ 'ਤੇ, ਆਪਾਂ ਹਰ ਟਾਈਮ ਕੰਮ ਨਹੀਂ ਕਰ ਸਕਦੇ।
ਜੀ।
ਸਪੋਜ਼ ਆਪਾਂ ਮਹੀਨਾ ਲਗਾਤਾਰ ਗਾਣੇ ਲਿਖੀ ਜਾਣੇ, ਗਾਣੇ ਲਿਖੀ ਜਾਣੇ, ਉਹ ਚੀਜ਼ ਵੀ ਨਹੀਂ ਹੁੰਦੀ।
ਜੀ।
ਸੋ ਡਿਪਰੈਸ਼ਨ ਮੇਰੇ ਹਿਸਾਬ ਨਾਲ ਚੰਗੀ ਚੀਜ਼ ਨਹੀਂ ਆ, ਇਹ ਨਿਰੀ ਬਿਮਾਰੀ ਦਾ ਘਰ।
ਜੀ।
ਅੱਜ ਕੱਲ੍ਹ ਕਿਹਨੂੰ ਨਹੀਂ, ਬੱਚੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਸਭ ਡਿਪਰੈਸ਼ਨ ਡਿਪਰੈਸ਼ਨ।
ਹਾਂ, ਬਹੁਤ ਜ਼ਿਆਦਾ ਚੱਲ ਰਿਹਾ ਭਾਜੀ ਅੱਜ ਕੱਲ੍ਹ।
ਤੁਸੀਂ ਇੰਜੋਏ ਕਰੋ ਆਪਦੀ ਲਾਈਫ, ਰੱਬ ਨਾਲ ਜੁੜ ਕੇ ਰਹੋ, ਕਿਸੇ ਦਾ ਮਾੜਾ ਨਾ ਕਰੋ, ਸੋ ਡਿਪਰੈਸ਼ਨ ਤੁਹਾਡੇ ਨੇੜੇ ਵੀ ਨਹੀਂ ਆਉਣਾ।
ਜੀ। ਜੀ। ਬਾਈ ਇੱਕ Song ਕਿੰਨੇ ਕੁ ਟਾਈਮ ਵਿੱਚ ਲਿਖ ਦਿੰਦੇ ਹੋ ਤੁਸੀਂ?
ਕਈ ਵਾਰੀ ਅੜ ਜੇ ਤਾਂ ਵੀ 10 ਦਿਨ ਵੀ ਨਹੀਂ ਲਿਖਿਆ ਜਾਂਦਾ, ਕਈ ਵਾਰੀ 2 ਮਿੰਟਾਂ 'ਚ ਖਤਮ।
ਜੀ। ਬਾਈ ਇੱਕ ਦਿਨ ਵਿੱਚ ਕਿੰਨੇ ਕੁ Song ਲਿਖ ਦਿੰਦੇ ਹੋ? ਜੇ ਲਿਖਣ 'ਤੇ ਕੋਈ ਯਾਦਗਾਰ ਇੱਦਾਂ ਦਾ ਦਿਨ ਹੋਵੇ ਕਿ ਜਿਹਦੇ ਵਿੱਚ ਤੁਸੀਂ।
ਮੈਂ 11 ਗਾਣੇ ਲਿਖੇ ਸੀ ਇੱਕ ਦਿਨ। ਹਾਂ, ਉਹ ਮੈਂ ਨਾਲ ਹੀ ਆਪਣੇ ਫਰੈਂਡ ਨੂੰ ਕਾਲ 'ਤੇ, ਆਪਣਾ ਬੇਲੀ ਸੀਗਾ ਮੁੰਡਾ, ਉਹਨੂੰ ਜਦੋਂ ਲਿਖ ਲਿਆ ਕਰਾਂ ਵਾਰੀ ਵਾਰੀ ਦੱਸਿਆ ਕਰਾਂ ਵੀ ਆਹ ਲਿਖਿਆ ਨਵਾਂ।
ਜੀ। ਜੀ।
ਹਾਂ, ਉੱਦਾਂ ਦਾ ਮੈਨੂੰ ਯਾਦ ਆ 11 ਗਾਣੇ ਲਿਖੇ ਸੀਗੇ ਇੱਕ ਦਿਨ 'ਚ, ਪਤਾ ਨਹੀਂ ਉੱਦਾਂ ਹੀ ਦਿਲ ਕਰੀ ਜਾਂਦਾ ਸੀਗਾ।
ਜੀ। ਜੀ।
ਹਾਂਜੀ, ਕਈ ਵਾਰੀ 2-2 3-3 ਮਹੀਨੇ ਵੀ ਨਹੀਂ ਕੁਛ ਲਿਖੀ ਜਾਣਾ।
ਜੀ। ਬਾਈ ਆਪਣੇ ਭਰਾਵਾਂ ਨਾਲ ਆਪਾਂ ਮੁਲਾਕਾਤ ਕਰਾਵਾਂਗੇ, ਆਪਣੇ ਬਾਈ ਨੂੰ, ਬਾਈਆਂ ਨੂੰ ਹਾਕ ਮਾਰਾਂਗੇ ਆਪਣੇ ਭਰਾਵਾਂ ਨੂੰ।
ਹਾਂਜੀ ਹਾਂਜੀ, ਸਾਰੇ ਵੀਰ ਇੱਥੇ ਨੇ।
ਕਿੱਥੇ ਨੇ ਬਾਈ ਆਪਣੇ ਖਾਸ ਖਾਸ?
ਕਮਾਨ ਬਈ, ਆ ਜਾਓ ਬਈ ਸਾਰੇ, ਸੰਨੀ ਬਈ ਆ ਜਾਓ ਸਾਰੇ।
ਆ ਜਾਓ ਬਾਈ। ਬਾਈ ਜਿਹੜੇ ਫਰੇਮ ਪਿੱਛੇ ਇੰਨੀ ਮਿਹਨਤ ਕਰਦੇ ਨੇ ਸਾਰੇ ਜਣੇ, ਉਹਨਾਂ ਨੂੰ ਬਾਈ ਅੱਗੇ ਲੈ ਕੇ ਆਵਾਂਗੇ ਆਪਾਂ।
ਜੀ ਨਹੀਂ, ਮੇਨ ਬੰਦਾ ਸਾਡਾ ਜੱਗੀ ਬਾਈ, ਆ ਜਾਓ ਆ ਜਾਓ ਬਾਈ।
ਆ ਜਾਓ ਬਾਈ। ਬਾਈ ਹੁਣੀ ਆਉਣਗੇ। ਹਾਂਜੀ ਜੀ, ਇਹ ਹੈ jaz sandhu ਵੀਰ ਦੀ ਟੀਮ ਜਿਹੜੀ ਫਰੇਮ ਪਿੱਛੇ ਰਹਿੰਦੀ ਹੈ ਤੇ ਬਹੁਤ ਜ਼ਿਆਦਾ ਭਰਾ ਮਿਹਨਤ ਕਰਦੇ ਨੇ। ਤੇ ਅੱਜ ਆਪਾਂ ਭਰਾ ਨਾਲ ਬਾਈ ਕੋਈ Song ਸੁਣਾ ਦਿਓ ਭਰਾਵਾਂ ਲਈ ਵਧੀਆ ਜਿਹਾ।
ਦੱਸੋ ਕਿਹੜਾ ਸੁਣਾਈਏ ਬਈ? ਚੰਡੀਗੜ੍ਹ ਸੁਣਾ। ਉਹ ਆ ਗਏ ਨੱਡੀਏ ਫਰੀਦਕੋਟ ਛੱਡ ਕੇ, ਕੰਮਾਂ ਕਾਰਾਂ ਦੇ ਜੜਾਂ ਚੋਂ ਜੂੜ ਵੱਢ ਕੇ। ਆ ਗਏ ਨੱਡੀਏ ਫਰੀਦਕੋਟ ਛੱਡ ਕੇ, ਕੰਮਾਂ ਕਾਰਾਂ ਦੇ ਜੜਾਂ ਚੋਂ ਜੂੜ ਵੱਢ ਕੇ। 8-10 ਤੇ ਸਟੂਸੀ ਦੀਆਂ ਰੌਣਕਾਂ ਲਵਾ ਪੂਰਾ ਜੀ ਰੱਖਿਆ। ਤੁਹਾਡੇ ਮਾਰੀ ਆ ਕੇ ਚੰਡੀਗੜ੍ਹ ਬੈਠਿਆਂ ਨੀ ਹੋਰ ਸਾਡਾ ਕੀ ਰੱਖਿਆ। ਤੁਹਾਡੇ ਚੋਪੜੇ ਹੀ ਪਿੰਡ ਛੱਡੀ ਬੈਠਿਆਂ ਨੀ ਹੋਰ ਸਾਡਾ ਕੀ ਰੱਖਿਆ।
ਗੱਡ ਖਾਨਿਆਂ ਦਾ ਬੰਨਿਆ ਬਰੋਲਾ ਬਿੱਲੋ ਤੋਲਾ ਜਾਂਦੇ ਚੱਟ ਰੱਖਦੇ ਨੀ ਹੱਥ ਹੌਲਾ ਝੱਟ ਬਾਈ ਤੋਲੇ ਤੇ ਹੱਥ ਹੋ ਗਿਆ।
ਤੋਲੇ ਤੋਂ ਬਾਈ, ਤੋਲੇ ਵਾਲੀ ਗੱਲ ਤੇ ਤਾਂ ਬਾਈ ਲਹਿਰ ਬਣਦੀ, ਲਹਿਰ ਬਣਦੀ ਬਾਈ।
ਇਹ ਉਦਾਂ ਹੀ ਪੈ ਜਾਂਦੀ ਬਈ ਲਾਈਨ, ਕਦੇ ਸੋਚ ਕੇ ਵੀ ਨਹੀਂ ਪਾਈ, ਉਦਾਂ ਆ ਜਾਂਦੀਆਂ। ਨਾਲੇ ਮੈਂ ਖਾਂਦਾ ਨਹੀਂ।
ਬਾਈ ਖਾਂਦਾ ਨਹੀਂ ਯਾਰ, ਐਵੇਂ ਨਾ ਕਿਤੇ ਗਲਤ ਸਮਝ ਲਿਓ।
ਹੋਰ ਹੋਰ
ਹਾਂਜੀ ਬਾਈ ਜੈ ਸੰਧੂ ਵੀਰੇ, ਜਿਹੜਾ ਬਾਈ Song ਆਪਣਾ ਅੱਜ ਰੈਡੀ ਹੋ ਰਿਹਾ ਵਾ, ਸ਼ੂਟ ਚੱਲਦਾ ਪਿਆ ਵਾ, ਤੇ ਚਲੋ ਮੀਂਹ ਤਾਂ ਬਾਈ ਬਹੁਤ ਜ਼ਿਆਦਾ ਤੇ ਆਪਣੇ ਸਟਰਗਲ ਵੀ ਬਾਈ ਸਾਡੇ ਬਹੁਤ ਕਰ ਰਹੇ ਨੇ ਯਾਰ, ਜਿੰਨੇ ਵੀ ਫਰੇਮ ਦੇ ਪਿੱਛੇ ਆ ਸਾਡੇ ਵੀਰ।
ਜੀ ਜੀ ਬਿਲਕੁਲ, ਹਾਂਜੀ ਹਾਂਜੀ,
ਤੇ ਕਦੋਂ ਕੁ ਭਾਜੀ ਆ ਰਿਹਾ ਆਪਣਾ Song ਇਹ?
ਤਾਂ ਮਾਲਕ ਦੱਸਣਗੇ ਜੀ ਭਾਈ ਹੋਰਾਂ ਨੇ।
ਇਹ ਮਾਲਦਾਰ ਛੜਾ ਭਾਜੀ ਨੇ ਯਾਰ, ਆਪਾਂ ਦੱਸ ਦਿੰਦੇ ਆ ਕਿ ਭਾਜੀ ਬਹੁਤ ਮਸ਼ਹੂਰ ਨੇ ਮਾਲਦਾਰ ਛੜਾ, ਤੁਸੀਂ ਸ਼ਾਇਦ ਜਾਣਦੇ ਹੋਵੋਗੇ।
ਹਾਂਜੀ,
ਚਲੋ ਬਹੁਤ ਜ਼ਿਆਦਾ, ਬਹੁਤ ਬਹੁਤ ਮਸ਼ਹੂਰ ਨੇ ਬਾਈ ਹੁਣੀ।
ਸ਼ਾਇਦ ਨਹੀਂ ਪੱਕਾ ਹੀ ਜਾਣਦੇ ਆ, ਦੱਸ ਦੇਣਗੇ ਦਰਸ਼ਕ। ਹਾਂਜੀ ਬਾਈ ਦੱਸੋ ਜੀ ਕਦੋਂ ਤੱਕ ਗਾਣਾ ਆਪਣਾ?
ਬਾਈ ਬਸ ਜਲਦੀ ਉਹ ਦੇਵਾਂਗੇ ਡੇਟ ਹਨਾ, ਅਨਾਉਂਸ ਕਰ ਦਾਂਗੇ ਨਾ। ਪਹਿਲੀ ਗੱਲ ਤਾਂ ਇਹ ਵੀ ਜਿਵੇਂ ਸਾਨੂੰ ਸਪੋਰਟ ਕਰੀਏ ਨਾ, ਵੀ ਸਾਨੂੰ ਛੋਟੇ ਘਰਾਂ 'ਚ ਚੱਕ ਕੇ ਵੱਡੇ ਘਰਾਂ 'ਚ ਬਿਠਾ ਤਾ ਸੋਨੇ ਹਨਾ, ਤੇ ਉਵੇਂ ਹੁਣ ਵਾਰੀ ਜੈ ਸੰਧੂ ਦੀ ਹੈ ਨਾ। ਤੇ ਇਹਦੇ ਮਾਂ ਵੀ ਤੁਸੀਂ ਹੋ ਬਾਈ, ਬਾਪ ਵੀ ਤੁਸੀਂ ਹੋ। ਬਾਕੀ ਪੋਡਕਾਸਟ ਤੁਸੀਂ ਸਾਰਾ ਦੇਖ ਲਿਆ ਹੋਣਾ ਨਾ, ਸਾਰਾ ਬਾਈ ਨੇ ਦੁੱਖ ਵੇਲੇ ਬਿਆਨ ਕੀਤਾ ਨਾ। ਤੇ ਬਾਈ ਬਣ ਕੇ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਹਨਾ। ਫਿਰ ਇਹ ਨਾ ਕਿਹੋ ਬਾਈ ਬਣ ਕੇ ਵੀ ਬੰਦਾ ਦੇਸ਼ ਛੱਡ ਛੱਡ ਬਾਹਰਲੇ ਦੇਸ਼ਾਂ 'ਚ ਕੰਮ ਕਰਦਾ ਕਰਦਾ, ਤੇ ਬੰਦੇ ਨੇ ਇੱਥੇ ਸ਼ੁਰੂ ਕੀਤਾ ਤੇ ਇੱਥੇ ਬੰਦੇ ਨੂੰ ਤਰੱਕੀ ਬਖਸ਼ ਦੇ ਬਸ ਹਨਾ। ਤੇ ਬਾਕੀ ਬਹੁਤ ਬਹੁਤ ਮੁਬਾਰਕਾਂ ਪੁੱਤਰਾ, ਲਿਆ ਦੇ ਨੇਰੀਆਂ ਹਨਾ।
Thank you. ਬਸ ਵੀ ਜਲਦੀ ਗਾਣਾ ਆ ਰਿਹਾ, ਘੈਂਟ ਗਾਣਾ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ।
ਬਹੁਤ ਮੁਬਾਰਕਾਂ ਬਾਈ।
ਬਾਕੀ ਸਾਰੀ ਟੀਮ ਖੜੀ ਆ।
ਤੇ ਦੂਜੀ ਗੱਲ ਇੱਕ ਹੋਰ ਦੱਸਦਾ ਬਾਈ ਹਨਾ, ਵੀ ਸਾਡਾ ਅੱਜ ਦੋ ਸ਼ੂਟ ਚੱਲਦੇ ਸੀ, ਮੇਰੇ ਮਾਲਦਾਰ ਛੜੇ ਦਾ ਵੀ ਚੱਲਦਾ ਸੀਗਾ। ਤੇ ਸੱਚੀ ਸਹੁੰ ਖਾ ਕੇ ਕਹਿਣਾ ਵੀ ਮੈਂ ਵੀ ਗੁਰੂ ਰਾਮਦਾਸ ਪਾਤਸ਼ਾਹ ਦੀ ਸਹੁੰ ਖਾ ਕੇ ਕਹਿਣਾ, ਮੈਨੂੰ ਜਮਾਂ ਫਿਕਰ ਨਹੀਂ ਹੈਗਾ ਸਾਡਾ ਸ਼ੂਟ ਕਿਵੇਂ ਚੱਲਦਾ ਤੇ ਮੀਂਹ ਦੇ ਵਿੱਚ। ਤੇ ਬਾਈ ਆ ਮੰਗੀ ਹੋਰੀ ਨੇ, ਆ ਕਾਲੇ ਹੋਰੀ, ਮੈਨੂੰ ਲੱਗਦਾ ਹਜੇ ਵੀ ਕੱਪੜੇ ਭਿੱਜੇ ਪਏ ਨੇ ਉਹਦੇ ਨਾ। ਤੇ ਆਹ ਕੁਲਵੰਤ ਹੋਰੀ ਨੇ, ਤੇ ਆ ਬੋਬੀ ਹੋਰੀ ਨੇ, ਤੇ ਬਾਈ ਕਰਕੇ ਸੋਨੀ ਹੋਰੀ ਸੀਗੇ, ਤੇ ਸਾਡਾ ਇੱਕ ਜੰਡੂ ਭਾਈ ਹੈ ਨਾ, ਅੱਜ ਹੁਣ ਵੀ ਉਹ ਵਿਚਾਰੇ ਕੰਮ ਤੇ ਲੱਗੇ ਹੋਏ ਨੇ ਨਾ। ਸੋ ਬਾਬੇ ਮਿਹਨਤ ਸਾਡੀ ਇਹਦੇ ਤੇ ਬੂਰ ਤੁਸੀਂ ਪਾਉਣਾ ਨਾ। ਤੇ thank you, ਧੰਨਵਾਦ ਬਾਬੇ, ਲਵ you. ਤੇ ਸ਼ੇਅਰ ਬਹੁਤ ਕਰ ਦੇਣਾ ਤੇ ਪੋਡਕਾਸਟ ਨੂੰ।
Thank you.
ਤੇ ਇੱਕ ਗੱਲ ਹੋਰ ਬਾਈ, ਆਪਣੇ ਭਰਾ ਨੇ ਕੁਛ ਕੁ ਬਿਜ਼ੀ ਨੇ ਇਸ ਟਾਈਮ, ਕੰਮ ਕਰਦੇ ਪਏ ਨੇ, ਹਲੇ ਨਹੀਂ ਚਲੋ ਵਿੱਚ ਆਏ ਫਰੇਮ ਦੇ, ਉਹਨਾਂ ਨੂੰ ਵੀ ਬਾਈ ਬਹੁਤ ਬਹੁਤ ਜ਼ਿਆਦਾ ਕੰਗ੍ਰੈਚੁਲੇਸ਼ਨਸ ਬਾਈ, ਤੇ ਤੁਹਾਨੂੰ ਵੀ ਬਾਈ ਸਾਰੀ ਸਾਰੀ ਟੀਮ।
thank you ਬਾਈ, ਜਿਉਂਦਾ ਰਹਿ ਬਾਬਾ, ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇਗਾ। ਤੇ ਲਵ you by.
ਸਤਿ ਸ਼੍ਰੀ ਅਕਾਲ।